ਨਾ ਤੇਰੀ ਬੀਬੀ ਨੇ ਆ ਕੇ ਵਧੀਆ ਸਤਿਕਾਰ ਕਰਿਆ ਆਪਣਾ, ਇਹੋ ਜੀ ਗੱਲ ਨਹੀਂ। ਹਾਂ।
ਚਾਚਾ।
ਓ।
ਚਲੋ ਘਰੇ ਚੱਲੀਏ ਆਪਾਂ ਹੁਣ।
ਕਿਹੜਾ ਕਿਹੜਾ ਬਈ ਓਏ?
ਮੈਂ ਹਰਮਨ ਆ ਜੀ।
ਹਰਾਮਣਾ?
ਹਾਂ ਜੀ।
ਹਰਾਮਣਾ ਹੈ।
ਤੜਕੀ ਪੀ ਲਈ ਜਿਸ ਦਾ।
ਤੜਕੀ ਹੈ ਕੁੜੀ ਤੋਂ ਤਾਂ ਪੰਜ ਤਾਂ ਵਜੇ ਪਏ ਨੇ।
ਆਹ ਤਾਂ ਸੂਰਜ ਖੜਾ ਹੈ।
ਜਦੋਂ ਦੇਹ ਨੂੰ ਦੁੱਖ ਲੱਗ ਜਾਂਦਾ, ਦਿਨ ਰਾਤ ਇੱਕ ਕਰਦੇ ਬੰਦਾ।
ਕੀ ਕਿਹੜਾ ਦੁੱਖ ਲੱਗ ਗਿਆ ਤੁਹਾਨੂੰ ਜੀ?
ਬਹੁਤ ਵੱਡਾ ਦੁੱਖ ਲੱਗਿਆ ਕਿੰਨਾ।
ਕਿਉਂ ਜੀ?
ਉਹ ਆ ਗਈ ਨਾ ਤੇ ਮੈਂ ਮੈਂ
ਕੌਣ ਆ ਗਈ ਜੀ?
ਆ ਗਈ।
ਜਾਂਦਾ ਨਹੀਂ, ਮੈਂ ਨਹੀਂ ਜਾਂਦਾ।
ਕੌਣ ਆ ਗਈ ਜੀ? ਅੱਛਾ, ਕੌਣ ਆ ਗਈ?
ਤੇਰੀ ਚਾਚੀ ਆ ਗਈ।
ਉਹ ਤਾਂ ਘਰੀ ਤੀ।
ਉਹ ਦੂਈ।
ਉਹ ਵੀ ਘਰੀ ਤੀ ਤੇਰੀ ਬਹੂ।
ਓਏ ਟੋਰ ਟੋਨੀ ਦੀ ਮਾਂ ਆ ਗਈ, ਟੋਨੀ ਦੀ ਬੀਬੀ ਆ ਗਈ।
ਉਹ ਤਾਂ ਬਾਗੀ ਟੋਨੀ ਦੀ ਮਾਂ।
ਥੱਪੜ ਕਾਹਨੂੰ ਮਾਰਿਆ ਫਿਰਦਾ ਹੈ?
ਤੈਨੂੰ ਪਤਾ ਨੀ ਲੱਗਦਾ, ਤੈਨੂੰ ਪਤਾ, ਤੈਨੂੰ ਸੁਰਤ ਕਿੱਥੇ ਤੇਰੀ?
ਮੈਂ ਤਾਂ ਉਰੇ ਫਿਰਦਾ ਕੱਖ ਵੱਢਣ ਲੱਗ ਰਿਹਾ ਮੈਂ ਤਾਂ ਜੀ।
ਕੱਖਾਂ ਦੇ ਤੇਰੇ ਕਈ ਜ਼ਿੰਦਗੀ ਛੱਡੀ ਕੱਖਾਂ ਵਰਗੀ ਕਰ ਗਈ।
ਫਿਰ ਤਾਂ ਆਰਡਰ ਮਾੜੀ ਹੋਈ ਜੀ।
ਇਹਦੇ ਨਾਲ ਬਾਲੀ ਮਾੜੀ ਹੋਈ ਜਾਂਦੀ।
ਐ ਕਰ ਡੰਗਰਾ ਸੌ ਰੁਪਇਆ ਦੇ, ਪਊਆ ਲਿਆ ਕੇ।
ਨਹੀਂ ਜੀ, ਮੈਂ ਤਾਂ ਘਰੇ ਜਾਣਾ ਆਪਦਾ ਹੁਣ।
ਕਰੇ ਭਗ ਜੀ,
ਤੜਕੇ ਦਾ ਨਿਕਲਿਆ ਹੋਇਆ ਮੈਂ
ਉਹ ਪਊਆ
ਲਿਆ ਕੇ ਦੇ ਪੁੱਤ ਬਣ ਕੇ।
ਤਾਂ।
ਸਾਨੂੰ ਮਾੜਾ ਜਿਹਾ ਕਾਇਮ ਹੋਣ ਟਾਈਮ ਲੱਗੂ।
ਅਰੇ ਅਸੀਂ ਘੰਟੇ ਤੇ ਹੋਏ ਨੀ।
ਮੈਨੂੰ ਸੌ ਰੁਪਏ ਵੱਧ ਦਿਓ ਜੀ ਫਿਰ।
ਲੈ ਫੜ।
ਆ ਮੈਂ ਜਾਵਾਂ ਘਰੇ ਫਿਰ ਹੁਣ।
ਕਰੇ ਨਾ ਦੱਸਣੀ ਤੇ ਉੜਿਆ।
ਆ ਤੂੰ
ਹਾਂ ਜੀ।
ਇਹ ਸੌ ਰੁਪਏ ਤੈਨੂੰ ਘਰੇ ਜਾਣ ਵਾਸਤੇ ਦਿੱਤਾ ਵੀ ਤੇਰੀ ਮਾਸੀ ਨੂੰ ਸ਼ਗਨ ਦੇ ਦੀ। ਇਹ ਸੌ ਰੁਪਇਆ ਦਾਰੂ ਲੈਣ ਵਾਸਤੇ ਦਿੱਤਾ ਤੈਨੂੰ।
ਚਲੋ ਲਿਆ ਦੇਣਾ, ਕਿਹੜੀ ਵੀ ਹੋਗੇ।
ਕਿਹੜੀ ਮਰਜ਼ੀ ਲਿਆ ਦੇ, ਉਹਦਾ ਘਰੇ ਨਾ ਦੱਸੀ ਜਗਾ।
ਜ਼ਮੀਨ ਦੱਸਦਾ।
ਉਹਦਾ ਕਹਿੰਦੇ ਡਾਕਟਰ ਨੇ ਜਵਾਬ ਦਿੱਤਾ, ਪਟਿਆਲੇ ਦਾ ਪਰਚਾ ਕੱਟਤਾ।
ਠੀਕ ਹੈ ਜੀ।
ਪਟਿਆਲੇ ਲੈ ਗਈ।
ਉਹ ਗਏ ਨੇ ਕਹਿੰਦੇ।
ਰਜਿੰਦਰਾ ਜਾ।
ਜਰਿਆਂ ਰਾਤ ਲੈ ਗਈ ਪਟਿਆਲੇ। ਉਹ ਜਾ ਕਰਾ।
ਹਾਂ।
ਆਪਾਂ ਕਿਵੇਂ ਕਰੀਏ?
ਉਹਨੂੰ ਘਰੇ ਤਾਂ ਜਾਣਾ ਉਹ।
ਨਾਲੇ ਸੌ ਰੁਪਏ ਨੂੰ ਦਿੱਤਾ ਐ।
ਲਾ ਲਾਂਗੇ, ਉਹ ਤੋਂ ਬਾਅਦ ਲਾ ਲਾਂਗੇ ਆਪਾਂ। ਹੂੰ, ਹਾਂ, ਗੱਲ ਐ ਸੁਣ, ਮੇਰੀ ਗੱਲ ਸੁਣ ਹੁਣ।
ਚੱਲੀਏ ਘਰੇ। ਹੂੰ।
ਲਿਚ ਬਲਿਚ ਨਾ ਕਰੀ।
ਹੂੰ।
ਜਨਾਨੀ ਦੇ ਜਿੰਨਾ ਤੱਕ ਪੈਂਦੀਆਂ ਨਹੀਂ, ਉਹਨਾਂ ਤੱਕ ਠੀਕ ਨਹੀਂ ਰਹਿੰਦੀ ਉਹ।
ਮੈਂ ਤੈਨੂੰ ਪਹਿਲਾਂ ਦੱਸਿਆ ਸੀ ਸਨਾਸਨ ਆਪਣਾ ਵੀ ਜਦੋਂ ਤਾਂ ਮੇਰੇ ਪੈਣ ਲੱਗੀਆਂ ਯਾਰ, ਤੂੰ ਬੇੜਾ ਬੋਲ ਕੇ ਮੂਹਰੇ ਹੋ ਜੀ।
ਠੀਕ ਹੈ। ਅੱਛਾ ਵਾ ਮੈਂ
ਜਦੋਂ ਪੈਣ ਲੱਗੀਆਂ ਉਹਦੇ ਫਿਰ ਪਰੇਸ਼ਾਨ ਹੋ ਜੀ।
ਮੈਂ ਠੀਕ ਹੈ।
ਲੈ ਉਹ ਲੈ ਰੱਬ ਨਾ ਚੱਲੀਏ।
ਲੈ।
ਲੈ ਆਰ ਪਾਰ ਦੀ ਲੜਾਈ ਆਜਾ ਅੱਜ ਦੇਖੀ, ਅੱਜ ਇੱਕ ਪਾਸਾ ਕਰਕੇ ਮੁੜੂੰਗਾ ਮੈਂ, ਮੈਂ ਨਹੀਂ ਮੁੜਦਾ ਨਹੀਂ।
ਦੇਖ ਲੈ। ਤਕੜਾ ਹੋ ਅੱਜ ਤਕੜਾ।
ਠੀਕ ਆ।
ਹਾਂ।
ਰਾਜ ਤੇ ਮੈਂ ਹਟਾਉਣਾ ਖਾਜ ਆ ਗਿਆ।
ਕਹਿੰਦੇ ਰਾਜ ਤੇਰੇ ਕਰਤੇ ਖਤਮ ਕਾਜ।
ਤੇਰੇ ਮੈਂ ਹਟਾਉਂ ਖਾਜ।
ਹਾਂ, ਚੱਲ।
ਬੰਦਾ ਬੜਾ ਕੋਈ ਐ ਨਹੀਂ ਆਇਆ ਜਾਣਾ।
ਆਪਾਂ ਚੱਲਦੇ ਹਾਂ ਦੋਏ।
ਜਵਾਬ ਦੇ ਦੇ ਸਰੀਰ, ਫਾਇਦਾ ਨਹੀਂ ਉਹਦਾ ਡਿੱਪਾਂਗੇ। ਬੰਦਾ ਬੁਲਾ ਲੈ।
ਨਹੀਂ ਜਦ ਹੁਣ ਬੰਦਾ ਕਿੱਥੋਂ ਉਹਦਾ ਭੇਜਤਾ ਤੇ।
ਹੂੰ।
ਆ ਆਪਾਂ ਚੱਲਦੇ ਆ।
ਇਹਦਾ ਫਾਇਦਾ ਨਹੀਂ ਕੱਚੀਆਂ ਗੱਲਾਂ ਦਾ। ਬੰਦਾ ਹੋਵੇ ਇੱਕ ਨੰਬਰ, ਜੁੱਤੀ ਨੂੰ ਰੱਖੇ ਤੀਵੀਂ ਥੱਲੇ ਨਾ, ਤੀਵੀਂ ਨੂੰ ਰੱਖੇ ਜੁੱਤੀ ਥੱਲੇ।
ਓਏ ਉਹ ਉੱਧਰ ਜਾਣਾ। ਹਾਂ।
ਹੈ ਕੁੜੇ ਪ੍ਰੀਤ, ਮੈਨੂੰ ਐ ਦੱਸ, ਸਾਨੂੰ ਵਿਆਹ 'ਚ ਨਹੀਂ ਬੁਲਾਇਆ, ਕੀ ਗੱਲ ਮੈਂ ਲੱਡੂ ਜ਼ਿਆਦਾ ਖਾਂਦੀ ਸੀਗੀ?
ਹੈ ਬੌਲੀ, ਜੇ ਸਾਨੂੰ ਪਤਾ ਹੁੰਦਾ ਵਿਆਹ ਮਕਲਾਵੇ ਦਾ ਤੈਨੂੰ ਨਾ ਬੁਲਾਉਂਦੇ, ਹੋਰ ਦੱਸ ਕਿਹਨੂੰ ਬੁਲਾਉਂਦੇ? ਮੈਨੂੰ ਤਾਂ ਆਪ ਨੂੰ ਨਹੀਂ ਪਤਾ ਲੱਗਿਆ। ਮੈਂ ਤਾਂ ਜਦੋਂ ਜਾ ਕੇ ਗੇਟ ਖੋਲਿਆ, ਖੁੱਲਾ ਪਿਆ ਸੀ ਸੱਚ ਗੇਟ, ਜਦੋਂ ਗੇਟ ਲਾਉਣ ਲੱਗੀ ਹੌਰਨ ਜਾਂ ਵੱਜਿਆ ਆ ਕੇ ਗੱਡੀ ਦਾ, ਮੈਂ ਕਿਹਾ ਲੈ ਪਤਾ ਨਹੀਂ ਕੀ ਆ ਕੀ ਨਾ ਗੱਡੀ 'ਚ।
ਹਾਂ,
ਜਦੋਂ ਦੇਖਿਆ ਵਿੱਚ ਉਹ ਬੰਨੋ ਲਈ ਬੈਠਣ।
ਆਹੋ।
ਹੋਰ ਹੁਣ
ਚੰਗਾ ਚੰਗਾ, ਜਾਣ ਕੇ ਕਰਦੇ, ਤੂੰ ਵੀ ਚਲਾਕੀਆਂ ਕਰਦੀ ਆ, ਘੱਟ ਤੂੰ ਨਹੀਂ ਹੈਗੀ।
ਨਹੀਂ ਤੇਰੀ ਸਹੁੰ ਲੱਗੇ ਰਾਤ ਜੇ ਮੈਂ ਰੱਤੀ ਭਰ ਵੀ ਝੂਠ ਬੋਲਾਂ, ਮੈਨੂੰ ਤਾਂ ਪਤੀ ਨਹੀਂ ਤੀ ਇਹ ਸਾਰੇ ਕੰਡੇ ਤੇਰੇ ਵਾਲੇ ਚੌਰੇ ਨੇ ਬੀਜੇ ਨੇ।
ਹਾਂ, ਇਹਨੇ ਕੀ ਕੰਡੇ ਬੀਜੇ ਨੇ?
ਇਸੇ ਦਾ ਰਿਸ਼ਤਾ ਕਰਾਇਆ ਵਿੱਚ ਵਿਚਾਲੇ ਹੋ ਕੇ।
ਮੈਂ ਮਰ ਜਾ, ਮਰ ਜਾਣ ਵਾਲਾ ਦੇਖ ਲਾ ਹੈ, ਆਏ ਪੱਟੀਆਂ ਜੜਾਂ ਵਾਲਾ ਇਹ ਆਏ ਟੋਏ ਪੱਟਦਾ ਫਿਰਦਾਗਾ ਕਿਤੇ ਨਾ ਕਿਤੇ, ਮੁੰਦਣੇ ਮੇਰੇ ਵਰਗੀ ਨੂੰ ਪੈਂਦੇ ਨੇ ਜਾ ਕੇ।
ਹੈਂ ਤੂੰ ਤਾਂ ਥੋੜਾ ਜਿਹਾ ਲੇਟ ਹੋ ਗਈ, ਤੇਥੋਂ ਥੋੜਾ ਜਿਹਾ ਟਾਈਮ ਪਹਿਲੀ ਗਈ ਆ ਉਹ ਲੈਣ ਆਏ ਤੇ ਅੱਜ।
ਹਾਂ, ਇਹਨੇ ਕਿੱਥੋਂ ਕਰਾਤਾ ਵੱਢਣ ਚੋਕਰੇ ਨੇ ਸਾਕ ਹੈ, ਮੈਨੂੰ ਵਿੱਚ ਵਿਚਾਲੇ ਪਾਉਂਦਾ ਭੈਣੇ, ਸਾਂਪ ਥੱਲਾ ਪੈਂਦਾ, ਕੋਈ ਸੂਟ ਦਿੰਦੇ ਕੋਈ ਚੱਜ ਦਾ ਮੇਰੇ ਵਰਗੀ ਨੂੰ ਹੈ।
ਲੈ ਹੈ ਬੌਲੀ, ਤੇਰੇ ਵਰਗੀ ਨੂੰ ਤਾਂ ਜਿਹੜਾ ਸੂਟ ਚੱਲ ਮਿਲਦਾ ਵਿਚੋਲਪਣੇ ਦਾ ਮਿਲਦੀ ਮਿਲਦਾ, ਬਹਾਨੇ ਨਾਲ ਦੋ ਸੂਟ ਮੈਨੂੰ ਵੀ ਮਿਲ ਜਾਂਦੇ। ਊਂ ਤਾਂ ਇਹ ਰੁੱਟ ਜਾਣਾ ਨਹੀਂ ਨੱਕ ਤੇ ਮੱਖੀ ਬੈਠਣ ਦਿੰਦਾ। ਚੱਲ ਉਦੋਂ ਤਾਂ ਇਹਨੂੰ ਐ ਹੋ ਜਾਂਦਾ ਵੀ ਮੇਰਾ ਵਿਆਹ ਹੈ, ਭਰਜਾਈ ਨੂੰ ਦੋ ਸੂਟ ਦਵਾਈ ਦਿੰਨਾ।
ਨਹੀਂ ਇਹ ਤਾਂ ਤੇਰੀ ਗੱਲ ਸਹੀ ਆ, ਕੋਈ ਦਰਿਆਣੀ ਜਠਾਣੀ ਦੇ ਨਾਂ ਦਾ ਧਰਕੀ ਲਿਆਉਂਦੀ ਸੂਟ ਹੈ ਆ, ਪਰ ਸਾਡੇ ਵਾਲੇ ਦੀ ਜਾਨ ਨੂੰ ਰੋਨੀ ਆ, ਇਹਨੇ ਕੰਜਰ ਨੇ ਮੈਨੂੰ ਕਿਉਂ ਨਹੀਂ ਦੱਸਿਆ ਹੈਗਾ ਵੀਰ?
ਤੂੰ ਕਹਿਨੀ ਆ ਕਿ ਮੈਨੂੰ ਦੱਸੀ ਨਹੀਂ ਹੈਗਾ, ਦੱਸਿਆ ਕਿਉਂ ਨਹੀਂ? ਰੋਜ਼ ਤਾਂ ਤੇਰੇ ਨਾਲ ਫੋਨ ਤੇ ਗੱਲਾਂ ਕਰਦਾ ਤੀ, ਉਹ ਲੈ ਲਿਆ ਤੀ ਜੈਰੋ ਦਾ ਮਟਰੋਲਾ ਜਾਂ ਐਡਾ ਕੁ ਸਰਮ ਸੰਗ ਦਾ, ਪਤਾ ਨਹੀਂ ਕਿਹਦਾ ਕਹਿੰਦੇ ਹੁੰਦੇ ਨੇ ਫੋਨ ਜਾ ਉਹ ਤੀ ਇਹਦੇ ਲਵੇ।
ਨਹੀਂ ਮੈਨੂੰ ਕਾਹਨੂੰ ਕਰਦਾ ਦੀ ਫੋਨ, ਉਹ ਤਾਂ ਤੂੰ ਦਿਮਾਗ ਲਾ, ਫੋਨ ਤਾਂ ਉੱਥੇ ਹੀ ਕਰਦਾ ਹੋਣਾ ਜਿਹੜੀ ਬੰਨੋਂ ਲਿਆਂਦੀ ਆ ਜਿਹੜੀ ਤੁਹਾਡੇ ਵਾਲੀ।
ਨਹੀਂ ਬੰਨੋ ਨਾਲ ਤਾਂ ਨਹੀਂ ਇਹੋ ਜਿਹੀਆਂ ਗੱਲਾਂ ਕਰਦਾ ਕਿਤੇ ਨਪੁੱਤੀ, ਇਹਨੇ ਕੋਈ ਹੋਰ ਤਾਂ ਨਹੀਂ ਬਾਹਰੇ ਰੱਖ ਰੱਖੀ। ਇਹ ਤਾਂ ਪੂਰੀਆਂ ਗੱਲਾਂ ਕਰਦਾ ਤੀ ਹਾਂਜੀ ਹਾਂਜੀ ਕਹਿ ਕੇ।
ਨਹੀਂ ਇਹ ਇਹਦੇ ਤਾਂ ਮੈਂ ਪਤਾ ਨਹੀਂ ਕਿਵੇਂ ਰਹਿ ਗਈ ਸੜੇ ਮੂੰਹ ਵਾਲੀ, ਕਿ ਕੌਣ ਆਊਗੀ ਇਹਦੇ ਹੋਰ ਆ ਬਸ।
ਹਮ, ਗੱਲ ਤਾਂ ਤੇਰੀ ਸਹੀ ਐ। ਚੱਲ ਚੱਲ ਵਿਆਹ ਮਕਲਾਵਾ ਤਾਂ ਜਿਹੜਾ ਹੋਣਾ ਤੀ ਹੋ ਗਿਆ, ਵਿਆਹ ਹੈ ਗਿਆ, ਪਰ ਇਹ ਨਹੀਂ ਉਰੇ ਸਾਰਾ ਦਿਨ ਮੇਰੇ ਹੰਨੇ ਤੇ ਨੱਚਦਾ ਤੀ, ਤੁਸੀਂ ਮੇਰਾ ਰਿਸ਼ਤਾ ਨਹੀਂ ਹੋਣ ਦਿੰਦੇ, ਰਿਸ਼ਤਾ ਨਹੀਂ ਹੋਣ ਦਿੰਦੇ।
ਹਾਂ ਇਹ ਤਾਂ ਮੈਂ ਹੀ ਰਹਿ ਗਈ ਇਹਦੇ।
ਵਿਆਹ ਤਾਂ ਚੱਲ ਗਿਆ, ਵਧੀਆ ਹੋਇਆ ਹੈ।
ਚੱਲ ਵਧੀਆ ਹੋਇਆ ਭੈਣੇ, ਬਸੇ ਰਸੇ ਸਰੀਰ ਚ ਕਹਿੰਦੇ ਹੁੰਦੇ ਨੇ, ਦੁੱਖ ਨਾ ਹੋਵੇ ਉਹਦਾ।
ਹਾਂ ਦੁੱਖ ਨਾ ਹੋਵੇ। ਹੁਣ ਮੈਨੂੰ ਐਂ ਡਰ ਹੈ ਜਿਹੜੇ ਤੜਕੀ ਲੈਣ ਆਏ ਤੇ ਅਕੇਸ ਤਾਂ ਮਿਲਣੀ ਕਰਨ ਆਇਆ ਹੈ, ਇੱਕ ਘੰਟੇ ਚ ਊਂ ਮੁੜ ਗਏ।
ਹਾਂ
ਸੜਿਆ ਜਿਹਾ ਬੁੜਾ ਜਿਹਾ ਇੱਕ ਨਾਲ, ਅਕੇ ਇਹਦਾ ਚਾਚਾ ਇੱਕ ਨਾਲ ਹੋਰ ਤੀ ਪੱਕੇ ਜੇ ਰੰਗ ਦਾ
ਅੱਛੀ ਚਾਹ ਬਣ ਗਈ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੈ। ਵੇ ਰੇੜੀ ਕਿੱਥੇ ਐ?
ਰੇੜੀ ਦੇ ਬਾਹਰੇ ਖੜੀ ਹੈ ਕੱਖਾਂ ਦੀ ਭਰੀ।
ਤੇ ਫਿਰ ਉਹਨੂੰ ਅੰਦਰ ਲੈ ਆਉਂਦਾ, ਬਾਹਰੇ ਕੋਈ ਸੁੰਨਾ ਪਸ਼ੂ ਖਾ ਜੂਗਾ ਕੱਖ।
ਐ ਨਹੀਂ ਖਾਂਦਾ ਹੈਗਾ, ਮੈਂ ਜਾ ਕੇ ਆਉਣਾ ਮਾੜਾ ਜਿਹਾ।
ਕਿੱਥੇ ਜਾਣਾ ਹੈ?
ਤੂੰ ਚਾਹ ਦੇ, ਮੈਂ ਜਾ ਕੇ ਆਉਣਾ, ਚਾਚੇ ਨੇ ਕੰਮ ਭੇਜਿਆ ਮੈਨੂੰ।
ਕੋਈ ਨਾ ਚਾਹ ਤਾਂ ਮੈਂ ਬਣਾਉਂਗੀ, ਤੂੰ ਪਹਿਲਾਂ ਕੱਖਾਂ ਵਾਲੀ ਰੇੜੀ ਲਿਆ, ਇਹਨੇ ਕੱਖ ਕੁੱਟਦੇ ਨੇ, ਮੈਂ ਚਾਹ ਧਰਦੀ ਆ।
ਨਾ ਮੈਂ ਲੈ ਆਉਂ ਕੋਈ ਨਾ, ਮੈਂ ਮਾੜਾ ਜਾ ਕੇ ਆਉਂਗਾ, ਚਾਚੇ ਨੇ ਬੋਤਲ ਮੰਗਾਈ ਹੈ।
ਕਿਹੜੀ ਬੋਤਲ?
ਬੋਤਲ
ਬੋਤਲ ਕਿਹੜੀ ਹੁੰਦੀ ਆ ਠੇਕੇ ਤੋਂ?
ਲੈ ਉਹ ਤਾਂ ਡਾਕਟਰ ਦੇ ਗਏ ਨੇ ਬੋਤਲਾਂ ਲਵਾਉਣ।
ਕਾਹਨੂੰ ਗਏ ਨੇ, ਇੱਕ ਬੋਤਲ ਤਾਂ ਲਾ ਲਈ ਉਹਨਾਂ ਨੇ, ਥੋੜੀ ਜਿਹੀ ਘਾਟ ਰਹਿ ਗਈ ਉਹਨਾਂ ਨੂੰ, ਫਿਰ ਉਹਨਾਂ ਦੇਤਾ ਦੋ ਸੌ ਰੁਪਿਆ ਮੈਨੂੰ।
ਹਾਂ ਆ ਦੇਖ ਲੈ,
ਦੇਖ ਲੈ ਐਡਾ ਕੰਜਰਾ ਸਾਡੇ ਨਾਲ ਤਾਂ ਕਹਿੰਦਾ ਕੋਸਾ ਕਮਾਉਂਦਾ ਕੋਸਾ ਹੈਗਾ ਹੈ, ਲੱਗ ਗਿਆ ਪਤਾ।
ਸਹੀ ਗੱਲ ਐ, ਇਹ ਤਾਂ ਜਾਗਦਿਆਂ ਨੂੰ ਪੈਂਦੀ ਪਾਉਂਦੇ ਫਿਰਦੇ ਨੇ ਭੈਣੇ, ਕਾਹਨੂੰ ਛੇੜੇ ਛੇੜਦੀਆਂ। ਦੇਖ ਲਾ ਉਰੋਂ ਤਾਂ ਐਂ ਗਿਆ ਤੀ ਕਿ ਮੇਰੇ ਬੀੜਾ ਉੱਠ ਖੜਿਆ, ਮੇਰੇ ਐਂ ਉੱਠ ਖੜਿਆ, ਢਿੱਡ ਫੜ ਕੇ ਐਂ ਜਾਂਦਾ ਸੀ ਜਿਵੇਂ ਪੁੱਤੇ ਦੇ ਜਾਪੇ ਵਾਲੀ ਤੀਵੀਂ ਨੂੰ ਫੜ ਕੇ ਲਿਜਾਂਦੇ ਹੁੰਦੇ ਨੇ, ਵੀ ਉੱਚੇ ਨੀਵੇਂ ਨਾ ਪੈਰ ਟਿਕ ਜੇ।
ਮੈਨੂੰ ਪਤਾ, ਮੈਂ ਤੈਨੂੰ ਕਿਹਾ ਤਾਂ ਹੈਗਾ ਤੇ ਮੈਨੂੰ ਪਤਾ ਇਹਦੇ ਕੁਛ ਨਹੀਂ ਉੱਠਿਆ ਹੈਗਾ, ਇਹਦੇ ਸੱਤਰਾਂ ਦੀ ਘਾਟ ਆ ਗਈ ਬਸ।
ਹੈਂ ਹਾਂ ਕੋਈ ਨਾ ਐਂ ਕਰ, ਤੂੰ ਰਹਿਣ ਦੇ, ਕੋਈ ਲੋੜ ਨਹੀਂ ਹੈਗੀ ਦਾਰੂ ਦੂਰੂ ਲਿਜਾਣ ਦੀ ਉਹਨਾਂ ਲਵੇ, ਉਹਨਾਂ ਨੂੰ ਆ ਜਾਣ ਦੇ। ਐਂ ਕਹਦੀ, ਕਹਿੰਦੇ ਡੱਬਾ ਪਿਆ ਘਰੇ, ਕਹਦੇ ਜਾ ਮਾੜਾ ਜਿਹਾ ਲਾਲਚ ਦੇ ਦੀ, ਘਰੇ ਆ ਕੇ ਫਿਰ ਉਹਨਾਂ ਦੀ ਘਾਟ ਪੂਰੀ ਕਰਾਂਗੇ ਸਮਾਰ ਕੇ ਡੰਡਿਆਂ ਨਾਲ। ਚੰਗਾ ਚਾਹ ਪੀ, ਚਾਹ ਮੈਂ ਬਣਾਉਣੀ, ਤੂੰ ਚੱਲ ਲੈ।
ਅੱਛਾ ਮੇਰੀ ਚਾਹ, ਮੇਰੀ ਚਾਹ। ਚੰਗਾ।
ਹਾਂ ਬਣਾਉਣੀ ਆ ਮੈਂ ਚਾਹ, ਮਾੜਾ ਜਿਹਾ
ਉਹ ਕਹਿੰਦੇ ਲ- ਅਸੀਂ ਲੜਾਂਗੇ ਕਹਿੰਦੇ ਆ ਕੇ ਤੁਹਾਡੇ ਨਾਲ।
ਕੋਈ ਨਾ ਅਸੀਂ ਵੀ ਤਿਆਰ ਆ ਲੜਨ ਨੂੰ।
ਲੜਾਂਗੇ ਕਹਿੰਦਾ, ਕੋਈ ਨਾ ਪਾਉਂਗੀ ਸੋਲੇ, ਕੋਈ ਗੱਲ ਨਹੀਂ, ਤਕੜੀ ਆ ਮੈਂ ਵੀ ਬਥੇਰਾ, ਮੈਂ ਕਿਹੜਾ ਮਾੜੀ ਆ ਕਿਸੇ ਪਾਸਿਓਂ।
ਹਾਂ
ਵੇ ਪੁੱਤ ਮਾੜੇ ਜਿਹੇ ਪਸ਼ੂਆਂ ਦੇ ਖੁਰਲੀ ਚ ਹੱਥ ਮਾਰਿਆ ਜੇ ਜਾ ਕੇ।
ਠੀਕ ਹੈ ਜੀ, ਜਾਨਾ।
ਹਾਂ ਮੈਂ ਬਣਾਉਣੀ ਆ ਨੇ ਚਾਹ।
ਨਹੀਂ ਨਹੀਂ ਇਹ ਮੁੰਡਾ ਕਿਹਦਾ?
ਲੈ ਦੇਖ ਲੈ,
ਗੋਲੂ ਮੋਲੂ ਜਿਹਾ।
ਇਹ ਤਾਂ ਗੋਲ ਮੁੱਲ ਜਿਹਾ ਉਹ ਆਪਣੇ ਨਾਲ ਦੇਖ ਪਹਿਲਾਂ ਨੀ ਨੌਕਰ ਹੁੰਦਾ ਤੀਗਾ ਹੈ ਇਹਦਾ ਪਿਓ, ਉਹ ਤਾਂ ਹੁਣ ਕਿਤੇ ਹੋਰ ਲੱਗ ਗਿਆ ਡਿਊਟੀ ਤੇ।
ਹਾਂ ਹਾਂ ਬਸ ਇਹਨੂੰ ਲਾ ਗਿਆ।
ਹਾਂ ਉਹ ਬਸ ਇਹ ਉਹੀ ਹਟੀ ਨਹੀਂ ਹੈਗਾ, ਖੈੜੀ ਪੈ ਗਿਆ। ਉਹ ਕਹਿਣ ਉਹਦੇ ਦੇ ਮਨ ਚ ਐ ਹੋ ਗਿਆ ਵੀ ਜੇ ਅਸੀਂ ਹਟ ਕੇ ਕੋਈ ਹੋਰ ਰੱਖ ਲੈਣਗੇ।
ਨਹੀਂ ਮੇਰੀ ਗੱਲ ਸੁਣਨੀ, ਐ ਇਹ ਪੜ੍ਹ ਲਿਖ ਲੈਂਦਾ, ਕੀ ਸੋਹਣਾ ਰੰਗ ਕਾਲਾ ਹੋ ਜੂ ਗੱਲ ਨਾ ਖਰਬੂਜੇ ਵਰਗਾ।
ਹੈ
ਮੈਂ ਤਾਂ ਜਿਹੀ ਜੀ ਹੁੰਦੀ ਨਾ, ਮੈਂ ਤਾਂ ਥੱਲੇ ਪੈਰ ਨਹੀਂ ਲਾਉਂਦੀ ਸੀ ਮੰਜੇ ਤੋਂ। ਕੀ ਸੋਹਣਾ ਗਾ ਮੁੰਡਾ ਦੇਖ ਲੈ।
ਨਹੀਂ ਬਥੇਰਾ ਕਹਿੰਦੇ ਪੜ੍ਹ ਲਿਖ ਲੈ, ਫਿਰ ਤੈਨੂੰ ਪਤਾ ਘਰ ਦੀਆਂ ਮਜਬੂਰੀਆਂ ਮਾਰ ਦਿੰਦੀਆਂ ਨੇ।
ਹਾਂ ਨਹੀਂ ਕੱਦ ਕਾਠ ਬਥੇਰਾ, ਨੌਕਰੀ ਮਿਲ ਜੂਗੀ ਕੋਈ ਕਹਿ ਦੋ ਤੁਸੀਂ।
ਹੈ ਅਸੀਂ ਤਾਂ ਐਂ ਵੀ ਕਿਹਾ ਤੀ ਵੀ ਚੱਲ ਤੇਰਾ ਜਿਹੜਾ ਪੜ੍ਹਾਈ ਦਾ ਖਰਚਾ ਹੋਊਗਾ ਹੈ ਉਹ ਅਸੀਂ ਆਪੇ ਚੱਕ ਲਾਂਗੇ, ਪਰ ਇਹਦੀ ਮਾਂ ਬੈਤਲ ਹੈ, ਉਹ ਤਾਂ ਆਪਣੀ ਘਰੇ ਪੱਬ ਲਾਉਂਦੀ, ਜਵਾਕ ਵੀ ਕੀ ਕਰਨ ਹੈ।
ਹਾਂ ਹਾਂ ਇਹ ਮਾਵਾਂ ਹੁੰਦੀਆਂ ਨੇ ਜਿਹੜੀਆਂ, ਗੱਲ ਸਹੀ ਹੈ।
ਹਾਂ ਇਹੋ ਜੀਆਂ ਨੇ ਲੰਡੀਆਂ ਵਿੱਚ ਤੈਨੂੰ ਪਤੀ ਆ ਹੁਣ ਕੀ ਕਰੀਏ। ਹੈ
ਹੈ ਨਹੀਂ ਉਹ ਤਾਂ ਚੱਲ ਮੈਂ ਕਹਿੰਨੀ ਆ ਕਿਤੇ ਦਾਰੂ ਪੀ ਕੇ ਆਉਣਾ, ਤੁਹਾਡੇ ਵਾਲੇ ਦਾ ਸੁਭਾਅ ਕਿਹਾ ਜਾਗਾ।
ਸਾਡੇ ਵਾਲ ਤਾਂ ਹਰਾਮੀ ਆ ਸਿਰੇ ਦਾ, ਜੁਗ ਨੂੰ ਜੁਗ ਟੱਕਰ ਹੈ।
ਚੱਲ ਐਂ ਕਰੀ ਫੇਰ, ਮੇਰੀ ਗੱਲ ਸੁਣ ਲੈ, ਹਾਰ ਨਾ ਮੰਨੀ, ਬਸ ਇੱਕ ਦੇ ਤੂੰ ਬਹਿ ਜੀ ਉੱਤੇ, ਇੱਕ ਦੇ ਮੈਂ ਬੈਠੂੰਗੀ, ਗੋਡਿਆਂ ਪਰਨੇ ਲੈ ਕੇ ਨਾ ਕੰਜਰਾਂ ਨੂੰ ਥੱਲੇ ਉਹਦੇ ਬੱਸ ਬੱਖੀਆਂ ਬੱਖੀਆਂ ਕੁੱਟੀ।
ਹਾਂ ਤੂੰ ਟੈਨਸ਼ਨ ਨਾ ਲੈ। ਹਾਂ ਮੈਂ ਤਾਂ ਕੱਲੀ ਨਹੀਂ ਤੀ ਦਬਦੀ ਇਹਨਾਂ ਤਾਂ, ਹੁਣ ਤਾਂ ਆਪਾਂ ਦੋ ਹੋ ਗਈਆਂ।
ਹਾਂ ਹਾਂ ਪਸਲੀਆਂ ਬਿਠਾ ਦੀ ਬਸ।
ਹੈ ਹਾਂ ਬਸ ਤੂੰ ਦੇਖੀ ਤਾਂ ਸਹੀ,
ਹਾਂ ਦੇਖੀ ਇਹਨਾਂ ਦੇ ਚੇਪੀਆਂ ਲੱਗਦੀਆਂ ਫਿਰ।
ਇਹ ਵੀ ਕੀ ਯਾਦ ਕਰਨਗੇ। ਹਾਂ
ਹਾਂ ਕਿੱਥੋਂ ਨਹੀਂ ਇਹਨਾਂ ਨੇ ਮਲੰਗ ਨੇ ਖਾ ਲਈ। ਨੀ ਮੈਂ ਤਾਂ ਇਹ ਪਟਮੇਈ ਦੇ ਜਾਣਾ, ਮੈਂ ਤਾਂ ਕਹਿੰਨੀ ਆ ਇਹ ਟੱਪ ਜੇ ਕਿਤੇ ਬਾਰਡਰ ਬੂਡਰ ਪਰੀ, ਮੈਂ ਤਾਂ ਕਹਿੰਨੀ ਆ ਰੁੱਝ ਜਾਣਾ।
ਨਹੀਂ ਨਾ ਪੁੱਤੇ ਕੁੰਭ ਦੇ ਨਹਾਉਣ ਤੀ ਵਗ ਜਾਣ, ਮੈਂ ਤਾਂ ਕਹਣੀ ਉੱਥੇ ਡੁੱਬ ਜਾਣ, ਬੈਠੀ ਬੇੜੀ ਵਾਲੇ ਨਿਕਲਣਾ ਨਾ ਬਾਹਰੋਂ।
ਆਪਾਂ ਨਾ ਚੱਲੀਏ,
ਕਿੱਥੇ ਵਗ ਜਾਂਗੇ ਇਹ ਜਨ ਛੱਡ ਕੇ, ਆਉਂਦੇ ਨੂੰ ਸਾਰਾ ਕੁਝ ਵੇਚ ਦੇਣਗੇ। ਪਰ ਇੱਕ ਗੱਲ ਹੈਗੀ ਨੀ, ਸੌ ਸਾਲ ਬਾਅਦ ਆਪਾਂ ਤਾਂ ਕਰਮ ਵਾਲੀਆਂ ਹੋਵਾਂਗੇ। ਮੈਂ ਤਾਂ ਕਹਿੰਦੀ ਕੁਛ ਨਹੀਂ ਹੁੰਦਾ, ਜਿੱਦੇ ਹੁਣ ਲੜ ਜੇ ਲੜ ਕੇ ਵਗ ਜਾਂਗੇ ਰੁੱਸ ਕੇ ਗਈਆਂ ਨੇ ਵੀ।
ਪਾਪ ਉਤਰ ਜਾਣਗੇ ਸਾਰੇ। ਐਂ ਕਰਾਂਗੇ ਜੀ, ਸਾਡੇ ਨਾਲ ਕੁੱਟੂਗਾ ਮੈਂ ਤਾਂ ਜਾਊਂਗੀ।
ਹਾਂ ਆਈ ਜਾਵਾਂਗੇ ਹੁਣ। ਮੈਂ ਮੁੰਡਿਆ ਉਹ ਕੱਖਾਂ ਵਾਲੀ ਰੇਹੜੀ ਤੇ ਉਹ ਲੱਗ ਗਿਆ ਪਸ਼ੂ ਆ ਕੇ।
ਹੈ ਨਹੀਂ ਸੋ ਤੇਰੇ ਵਾਲਾ ਨੀ ਦੀਂਦਾ ਹੈਗਾ, ਉਹ ਕਿੱਥੇ ਜਾ ਰਿਹਾ?
ਇਹ ਧਰਨੇ ਤੇ ਗਿਆ ਹੋਇਆ ਹੈਗਾ, ਉਹ ਤਾਂ ਫੋਨ ਹੀ ਲੱਗਦਾ ਬੈਠੀ ਬੇੜੀ ਵਾਲੇ ਬੂਹ ਮੈਂ ਮਰ ਜਾ। ਇਹ ਕੰਜਰਾ ਛੋਡਾ ਫਾਇਦਾ ਛੋਡਾ
ਇਹ ਤੇਰਾ ਤੇਰਾ
ਹਟਾ ਪਾਸੇ, ਹਟਾ ਪਾਸੇ, ਨੀਲਾ ਆਇਆ ਹੋਇਆ ਹੈ।
ਬੇੜਾ ਇਹ ਜਾਂਦਾ ਹੈ। ਅੱਛਾ।
ਅੱਠ ਇਕੱਠੇ ਚੱਬਾ।
ਤੇਰੀ ਭੈਣ ਦੇ।
ਬਚਦੇ ਡਾਂਗ ਤੇਰੀ ਦੇ।
ਨਾ ਲੀਲਾ ਲੀਲਾ ਲੀਲਾ
ਹੋ ਜਾ।
ਆ ਫੜ
ਡਾਂਗ ਡਾਂਗ ਕਾਣੂ
ਲੀਲਾ ਲੀਲਾ
ਫੜ।
ਕਰਨੀ ਤੀ।
ਲੀਲਾ, ਜੰਗ ਜਿੱਤ ਗਏ ਨਾ।
ਹਾਏ ਹਟ, ਹਾਏ ਹਾਏ,
ਲੀਲਾ ਲੀਲਾ ਲੀਲਾ, ਜੰਗ ਜਿੱਤ ਗਏ। ਬੈਠੀ ਬੜੀ,
ਬਜਾ ਤੇਰਾ ਮਰ ਜਾਣਿਆ
ਹਟ।
ਆ ਜਾ ਆ ਜਾ।
ਨਾ।
ਬੋਤਲਾਂ ਲੱਗੀ ਹੋਈ ਓਏ। ਹਟ ਜਾ, ਹਟ ਜਾ, ਹਟ ਜਾ।
ਕਿੱਥੇ ਲੱਗੀ? ਕਿੱਥੇ ਲੱਗੇ ਤੇਰੇ ਬੋਤਲ? ਤੂੰ ਮਰ ਜਾ ਤੂੰ ਹੈ। ਆ ਆ ਫੋਨ ਕੱਟ ਕੇ ਬਹਿ ਗਿਆ।
ਬੈਠੀ ਬੜੀ ਵਾਲਾ।
ਮਰ ਜਾ ਤੂੰ।
ਆ
ਫੜਨੀ।
ਆ ਤੇਰਾ ਬੇੜਾ ਮੈਂ।
ਉਹ ਫੜਦੀ, ਉਹ ਫੜ, ਤੇਰਾ ਬੇੜਾ ਬਹਿ ਗਿਆ ਤੇਰਾ।
ਸੌਰੀ ਪੁੱਤ, ਸੌਰੀ ਪੁੱਤ।
ਹਾਏ ਹਾਏ
ਫੋਨ ਕੱਟ ਕੱਟ।
ਲੱਗਿਆ।
ਹਾਏ ਹਾਏ,
ਮੈਂ ਰੋਂਦੇ ਤੈਨੂੰ ਮੁੰਡੇ ਨੂੰ, ਮੁੰਡੇ ਨੂੰ ਵੀ ਦੁੱਖ ਦੇ ਨਾਲ
ਨਿਕਲ ਬਾਹਰ, ਨਿਕਲ ਬਾਹਰ, ਪਲੇਗ ਦੇ ਜਾਣਾ।
ਕੱਟ ਫੋਨ ਬਾਹਰ।
ਨਿਕਲ ਬਾਹਰ, ਨਿਕਲ ਬਾਹਰ, ਨਿਕਲ ਨਿਕਲ ਬਾਹਰ।
ਐਡਾ ਖੱਪੀ ਖਾਣਾ ਨਾ ਉਹਦੇ ਕਾਹਤੋਂ ਮਾਰਦਾ, ਨਾ ਉਹਦੇ ਕਾਹਤੋਂ ਮਾਰਦਾ ਗਾ?
ਆ ਜਾ ਆ ਜਾ ਆ ਜਾ ਆ ਜਾ ਆ ਜਾ, ਲਾ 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 ਲਾ।
ਬੈਠੀ ਬੜੀ
ਹਾਂ ਦੇਖੇ ਕਿਵੇਂ ਚੱਜ
ਆਏ ਕਰ, ਮੇਰੀ ਗੱਲ ਸੁਣ।
ਖਾਲੀ
ਪਾਣੀ
ਮੈਂ ਨਹੀਂ ਖੜਦਾ। ਲੀਲਾ ਲੀਲਾ ਆਇਆ ਓਏ, ਓਏ ਆਇਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਮੈਂ ਪਿਸ਼ਾਬ ਕਰਕੇ ਆਉਣਾ ਹੈ।
ਆ
ਮੈਂ
ਤੇਰਾ ਬਸਾਬ ਮੈਂ ਕਰਾਉਂਦੇ ਤੈਨੂੰ ਸਸੀਰ ਕੇ ਤੈਨੂੰ ਖਰਚਾ ਵਸਾਬ ਦਾ ਤੈਨੂੰ ਇਹ ਨਾ ਸਾਡਾ ਮੂੰਹ ਤੇ ਵਿੱਚ ਕੱਢ ਮੂੰਹ ਸੀ ਵੀ ਜ਼ਿਆਦਾ ਦਮ ਨਿਕਲ ਰਿਹਾ ਮੇਰਾ ਤਾਂ।
ਏ ਏ ਏ
ਇਹ ਨਹੀਂ ਹਾਰਦੇ। ਆਏ ਕਰਨਾ ਡੇਗ ਪਾ, ਚੱਲ ਕੰਮ ਕਰੀ ਮੈਂ ਬੈਠ।
ਉਹ ਗੱਲ ਤਾਂ ਕਰ ਨਾ, ਇੱਕ ਮਿੰਟ ਨਹੀਂ ਖੜਦਾ।
ਕਿੱਧਰ ਜਾਣਾ? ਹਾਂ, ਤੂੰ ਕੱਪੜੇ ਕਾਹਤੋਂ ਕੱਢਦਾ? ਮੈਂ ਮਰ ਜਾ, ਚਾਦਰਾ ਥੱਲੇ ਡੇਗ ਲੈ।
ਕਰਦਾ ਥੱਲੇ ਗਮਾਨ
ਤੇਰੇ ਬਗਲਾ ਰੋਟੀ ਖਾਣੇ
ਐ ਮੇਰਾ ਪੱਟੀ ਵੇਲ ਕਰ।
ਕੀ ਪੱਟੀ ਮੈਂ ਸਾਥੀ ਤੇਰੀ ਹੈ? ਕਿਵੇਂ ਰੋਂਦਾ? ਤੇਰੀ ਕੁੜੀ ਮਰ ਗਈ ਤੇਰੀ ਹੈ।
ਆ ਫਾਲੀ ਫਾਲੀ ਲੀਲਾ, ਆ ਫਾਲੀ, ਉਹ ਲੱਤ ਫਾਲੀ।
ਹਾਂ, ਤੇਰੀ ਆ ਫੜ ਲੈ। ਤੇਰੀ ਬੇੜੀ ਮੈਂ ਫੜ ਲਈ। ਉਹ ਫੜ ਲਈ ਬੜਾ ਪੱਟੀ ਹੋਏ ਨੇ ਬੇੜੀ ਮੈਂ ਤੇਰੀ ਉਹ ਤੇ ਜਾਣਾ ਹੱਕ ਚੱਕੀ ਫਿਰਦਾ। ਆ ਜਾ ਆ ਜਾ ਤੇ ਆ ਜਾ ਆ ਜਾ ਮਾਮੇ ਦੇ ਲਾ ਆ ਜਾ ਆ ਜਾ, ਮਰ ਜਾਣਾ। ਤੈਂ ਪੈ ਗਿਆ, ਤੈਂ ਪੈ ਗਿਆ, ਤੇਰੀ ਬੇੜੀ ਪੈ ਜਾ ਤੇਰੀ।
ਜਾ ਪਾਇਓ ਕਿਆ ਕਰਦੇ ਮੈਂ।
ਚੱਲ ਤੈਨੂੰ ਪਰ
ਮੇਰਾ ਫੋਨ ਦੇ ਦੇ,
ਉੱਠੋ ਜੇ ਆ ਲੱਤ ਤੋੜ ਦੇ।
ਨਿਕਲ ਮਾਰੇ, ਚੱਲ ਚੱਲ ਕੱਟਣ ਨੂੰ ਬਾਪੂ, ਚੱਲ ਚੱਲ ਚੱਲ।
ਮੇਰਾ ਫੋਨ ਦੇ। ਇਹ ਤੀਵੀਂ ਨੂੰ ਮੈਂ ਤਲਾਕ ਦੇਣਾ। ਪਿੰਡ ਵਾਲਿਓ, ਮੇਰੀ ਗੱਲ ਸੁਣ ਲਓ, ਇਹ ਤੀਵੀਂ ਨਾਲ ਮੇਰਾ ਕੋਈ ਬਾਬਾ ਤਾਂ ਨਹੀਂ ਬੰਦੇ ਖਾਣੀ ਜਨਾਨੀ ਇਹਦਾ।
ਅੱਛਾ ਹਾਂ, ਤੈਨੂੰ ਤਾਂ ਖਾਦਾ ਨਹੀਂ ਹਾਂ, ਤੂੰ ਬੋਤਲ ਰੱਖ ਲੈ।
ਬੋਤਲ ਆਈ ਨਾ ਦੋ ਲੱਖ।
ਆ ਜਾ ਨੀ
ਲੀਲਾ
ਆਏ, ਰੋਟੀ ਸਬਜ਼ੀ ਬਣਾ ਕੇ ਖਾਈ
ਮੈਂ ਮੈਂ ਸਰਪੇ ਪੀ ਕੇ ਮਰੂ, ਮੈਂ
ਮਰ ਗਿਆ, ਮਰ ਗਿਆ।
ਮਰਾਂਗੇ।
ਸਰਪੇ ਪੀ ਕੇ ਮਰੂ,
ਹੋ ਮੂੰਹ
ਚੱਲ
ਸਰਪੇ ਪੀ ਕੇ ਮਰੂ।
ਤੇਰਾ ਬੇੜਾ ਬੜਾ ਉਹ ਤੇਰਾ ਬਾਪ ਆ ਫੜ ਲਈ ਨੀ ਮੇਰਾ ਬਾਪ ਨੇ।
ਪਾਲੇ ਓਏ।
ਬੇੜਾ ਨਾ ਬੈਠੀ ਆ।
ਆ ਪਿਆ ਪ੍ਰਾਹੁਣਾ, ਆ ਪਿਆ ਪ੍ਰਾਹੁਣਾ ਛੱਡਣਾ ਜਮਾਈ ਆ ਪਿਆ। ਨੇੜੇ ਤਾਂ ਉਹ ਪ੍ਰਾਹੁਣੇ ਨੇ, ਨੇੜੇ ਤਾਂ ਉਹ। ਹਾਂ, ਖਵਾ ਸਾਕ ਤਾਰ ਦੋਗੇ। ਹਾਏ, ਤੂੰ ਤੈਨੂੰ ਤੈਨੂੰ ਕਹਿੰਦੀ ਮੂਹਰੇ ਆ ਜੀ, ਤੈਨੂੰ ਕਹਿੰਦੀ ਮੂਹਰੇ ਆ ਜੀ।
ਆਏ ਉਹ ਕਟਵਾ ਉਹ ਕਟਵਾ ਤੈਂ ਛੋਟੀ ਕਿਉਂ ਕਰੀ ਸੀ ਓਏ?
ਹਾਏ, ਰੱਬ, ਮੈਂ ਪਿੰਡ ਜਾਣਾ, ਮੈਂ ਰਹਿੰਦਾ ਨਹੀਂ।
ਏ
ਏ ਬੜਾ ਕੁੱਟਿਆ ਓਏ, ਸਾਰੀ ਮਿੱਟੀ ਲਾਤੀ।
ਏ।
ਹਾਏ।
ਮੈਂ ਕੋਲ ਰੋਟੀ ਵੀ ਨਹੀਂ ਖਾਧੀ ਕੰਜਰਾਂ ਨੇ, ਸੌਂ ਕੇ ਦੇਖ ਲੈ।
ਨਹੀਂ ਭੈਣੇ, ਜੇ ਰੋਟੀ ਖਾਣ ਨੂੰ ਕੋਈ ਢਿੱਡ 'ਚ ਥਾਂ ਹੋਊਗਾ ਫੇਰ ਹੀ ਖਾਣਗੇ, ਮੂਤ ਨਾਲ ਤਾਂ ਡੱਕੇ ਫਿਰਦੇ ਨੇ, ਖਬਰਾਂ ਕੀ ਕੁਛ ਖਾ ਕੇ ਆਏ ਹੋਣੇ।
ਹਾਂ, ਖਾਣ ਦਾ ਕੀ ਖਾਧਾ ਹੋਣਾ, ਖੇਤ 'ਚ ਮੂਲੀਆਂ ਖਾ ਲਈਆਂ ਹੋਣੇ, ਸੰਗਮਲ ਖਾ ਲਏ ਹੋਣੇ, ਗਾਜਰਾਂ ਖਾ ਲਈਆਂ ਹੋਣੀਆਂ, ਹੋਰ ਉੱਤੇ ਖੇਤ 'ਚ ਕਿਹੜਾ ਕੋਈ ਬੰਨੋ ਬੈਠੀ ਤੇ ਇਹਨੇ ਰੋਟੀਆਂ ਲਈ।
ਨਹੀਂ ਰੋਟੀ ਤਾਂ ਨਹੀਂ, ਮਰੂਦਾਂ ਦਾ ਪੇਡਾ ਵੀ ਉੱਥੇ ਬਲਾਈ ਮਿੱਠੇ ਮਰੂਦ ਨੇ ਆਪਣੇ ਦਾ ਖੇਤ, ਮੈਨੂੰ ਲੱਗਦਾ ਮਰੂਦ ਹੀ ਚੀਰ ਚੀਰ ਖਾਈ ਗਈ ਹੋਣੇ, ਉਧਰੋਂ ਪੈਗ ਲਾਈ ਗਏ ਹੋਣੇ, ਉਧਰੋਂ ਮਰੂਦ ਦੀ ਫਾੜੀ ਖਾਂਦੇ ਹੋਣੇ।
ਅੱਛਾ,
ਤੈਨੂੰ ਪਤੀ ਆ ਨਾਲੇ ਹੈਗੇ ਨੇ ਭੁੱਖੇ ਰਹਿਣ ਵਾਲੇ, ਇਹ ਤਾਂ ਤੂੰ ਦੇਖੀ ਜੇ ਭੁੱਖ ਲੱਗੀ ਰਾਤ ਨੂੰ ਉੱਠ ਉੱਠ ਰੋਟੀਆਂ ਖਾਣਗੇ।
ਮੇਰੀ ਗੱਲ ਸੁਣ ਭੈਣੇ ਪ੍ਰੀਤ, ਇਹਦਾ ਤਾਂ ਸਾਡੇ ਦਾ ਇਹੀ ਹਾਲ ਆ, ਘਰੇ ਵੀ ਇਹੀ ਕਰਦਾ, ਬਿਨਾਂ ਰੋਟੀ ਖਾਈ ਸੌਂ ਜਾਂਦਾ ਗਾ। ਬਿਸਤਰਾ ਤੂੰ ਨਵਾਂ ਤਾਂ ਨਹੀਂ ਵਿਛਾਇਆ ਉਹਦੇ ਥੱਲੇ?
ਨਾ ਨਾ, ਬਿਸਤਰਾ ਤਾਂ ਉਹੀ ਜਿਹੜੀ ਚ ਰੋਜ਼ ਪੈਂਦਾ, ਤਾਂ ਹੀ ਤਾਂ ਦੇਖ ਲੈ ਉਹਦੇ ਵਾਂਗੂ ਲੰਬੀ ਲੰਬਾ ਮਾੜਾ ਮੋਟਾ ਹਨਾ ਸਰੀਰ ਭਰਮਾ ਹੋਵੇ ਬੰਦੇ ਦਾ।
ਅੱਛਾ,
ਕੀ ਘਾਟ ਹੈ ਤੁਹਾਡੇ ਘਰੇ ਖਾਣ ਪੀਣ ਦੀ?
ਹੋਰ ਖਾਂਦਾ ਨੀ ਟਾਈਮ ਨਾਲ ਰੋਟੀ ਇਹ ਨਹੀਂ ਖਾਂਦਾ।
ਕੋਈ ਘਾਟ ਨਹੀਂ ਹੈ। ਹੈਂ
ਨਾਲੇ ਦੇਖ ਲੈ, ਮੈਂ ਤਾਂ ਉਰੇ ਬੰਨ ਕੇ ਬਿਠਾ ਲਈ, ਆਈ ਤਾਂ ਇਹਨੂੰ ਲੈਣ ਦੀ ਕੰਜਰ ਨੂੰ, ਮੈਂ ਵੀ ਉਰੀ ਬੈਠ ਗਈ ਆ ਕੇ। ਦੱਸ ਕੀ ਕਰਾਂ ਘਰੇ, ਨਾਲੇ ਸਰਦਾ ਨਹੀਂ ਮੇਰੇ ਤਾਂ ਜੰਮੀ ਨਹੀਂ ਸਰਦਾ ਘਰੇ।
ਨਹੀਂ ਚੱਲ ਕੋਈ ਨਾ ਭੈਣੇ, ਊਂ ਤਾਂ ਕਿਹੜਾ ਦਿਖਾਇਆ ਜਾਂਦਾ, ਬਹਾਨੇ ਨਾਲ ਆ ਗਈ, ਦੋ ਦਿਨ ਲਾ ਜਾਏਂਗੀ, ਕੁਛ ਨਹੀਂ ਹੁੰਦਾ। ਘਰ ਦੇ ਕੰਮ ਕਾਰਾਂ 'ਚ ਤਾਂ ਊਂ ਬੰਦਾ ਨਿਕਲ ਹੀ ਨਹੀਂ ਸਕਦਾ, ਜਾਂ ਦੁੱਖ 'ਚ ਜਾਂਦਾ ਜਾਂ ਸੁੱਖ 'ਚ ਜਾਂਦਾ ਬਸ।
ਹੋਰ ਇਹ ਤਾਂ ਤੇਰੀ ਗੱਲ ਸਹੀ ਆ।
ਹੂੰ
ਜੈ ਰੋਜ਼ ਦਾ ਨਾ ਸਿਰ ਜਾ ਭੜਕੀ ਜਾਂਦਾ ਮੇਰਾ ਤਾਂ, ਮੈਨੂੰ ਤਾਂ ਸੋਚ ਲੱਗ ਰਹੀ ਆ ਕੰਜਰ ਦੀ, ਕੀ ਬਣੂਗਾ।
ਕਿਤੇ ਨੀ ਕੁਛ ਹੁੰਦਾ, ਕਿੰਨੇ ਦਿਨ ਹੋ ਗਏ ਦੇਖ ਲੈ ਇਹਨੂੰ ਆਏ ਨੂੰ। ਮੈਂ ਤਾਂ ਭੈਣੇ ਤੈਨੂੰ ਆਏਂ ਕਹਿੰਨੀ ਆ, ਚੱਲ ਪੀਂਦਾ ਹਨਾ, ਐ ਤਾਂ ਆਹ ਦੇਖ ਮੇਰੇ ਵਾਲਾ ਜੇਠ ਬਥੇਰਾ ਦਾਰੂ ਪੀਂਦਾ, ਜਿੱਦੇ ਦਾ ਇਹ ਆਇਆ ਸੋਡੇ ਵਾਲਾ ਲੀਲਾ ਦੇਖ ਲੈ, ਉਹਦੇ ਤਾਂ ਦਿਨੇ ਵੀ ਦਾਰੂ ਪੀਣ ਲੱਗ ਗਿਆ ਏ।
ਹੂੰ
ਨਹੀਂ ਚੱਲ ਹੱਥ ਨੇ ਪੈਗ ਸ਼ੈਗ ਲਾ ਲੈਂਦਾ ਤੀਗਾ।
ਨਾਲੇ ਮੈਂ ਮੇਰੀ ਮੇਰੀ ਗੱਲ ਸੁਣ, ਨਾਲੇ ਮੈਂ ਸੁਣਿਆ ਤੁਹਾਡੇ ਵਾਲਾ ਤਾਂ ਰੋਜ਼ ਪੀਂਦਾ ਗਾ।
ਨਹੀਂ ਪੀਂਦਾ ਤਾਂ ਹੈ, ਆਈ ਨੀ ਵੀ ਨਹੀਂ ਪੀਂਦਾ, ਪਰ ਆਥਣੇ ਪੀਂਦਾ ਤੀ। ਹੁਣ ਦੋਨੇ ਇੱਕੋ ਜਿਹੇ ਹੋ ਗਏ, ਘਰੋਂ ਟਲ ਕੇ ਜਾ ਕੇ ਖੇਤ ਬਹਿ ਜਾਂਦੇ ਨੇ। ਉਹ ਦੇਖ ਲੈ ਤੇਰੇ ਸਾਹਮਣੇ, ਉਹ ਵਿਚਾਰੇ ਨੂੰ ਕੰਮ ਕਰਨ ਵਾਲੇ ਨੌਕਰ ਨੂੰ ਵੀ ਨੀ ਟਿਕਣ ਦਿੰਦੇ ਹੈਗੇ, ਉਹਦੀ ਕਹਿ ਦੇਣਗੇ ਅਧੀਆ ਲਿਆ ਪਊਆ ਲਿਆ, ਉਹ ਘਰ ਦੇ ਕੰਮਾਂ ਤੋਂ ਵੀ ਵਗ ਗਿਆ।
ਹਾਂ, ਸਾਡੇ ਵਾਲਾ ਤਾਂ ਭੈਣੇ ਛੱਡ ਗਿਆ ਦੀ ਵਿੱਚ ਦੀ ਦਾਰੂ ਆ, ਹੁਣ ਦੁਬਾਰੇ ਲੱਗ ਗਿਆ। ਉਰੇ ਆਇਆ ਨਾ ਜਿੱਦਣ ਦਾ, ਉਦਣ ਦਾ ਦੁਬਾਰੇ ਲੱਗ ਗਿਆ ਪੀਣ। ਪਹਿਲਾਂ ਤਾਂ ਸਾਡੇ ਵਾਲੇ ਨੇ ਛੱਡ ਰੱਖੀ ਸੀਗੀ, ਹੋਰ ਇਹਨੇ ਤਾਂ ਨੇ ਪਾ ਰੱਖਿਆ ਸੀਗਾ ਮਹੀਨੇ ਦਾ, ਕਹਿੰਦਾ ਮੈਂ ਤਾਂ ਜਮੀ ਨਹੀਂ ਪੀਂਦਾ ਹੈਗਾ।
ਨਹੀਂ ਪਤਾ ਨੀ ਭੈਣੇ ਜਿਹਦੇ ਗਲ ਥਾਈ ਦੀ ਕਿ ਲੰਘ ਗਈ ਉਹ ਕਾਹਨੂੰ ਛੱਡਦਾ, ਤੂੰ ਇੱਥੇ ਹੀ ਹਿਸਾਬ ਲਾ ਲੈ, ਮਹੀਨੇ ਦਾ ਨੇਮ ਪਾਇਆ ਤੀ, ਨੇਮ ਇਹਨੇ ਉੱਥੇ ਪਾਇਆ ਤੀਗਾ, ਉਰੇ ਤਾਂ ਨਹੀਂ ਨੇਮ ਪਾਇਆ, ਤਾਂ ਹੀ ਤਾਂ ਉਰੇ ਆ ਕੇ ਬਹਿ ਗਿਆ ਵੀ ਉਰੇ ਨਾਲ ਕੋਈ ਰੋਕ ਟੋਕ ਵਾਲਾ ਨਹੀਂ ਹੈਗਾ।
ਹਾਂ, ਹੋਰ ਉਰੇ ਆ ਕੇ ਪਾਤਾ।
ਹੈ
ਹੋਰ ਲੈ ਭੈਣੇ ਚੰਗਾ ਪੈ ਜਾਣੀ, ਕੀ ਉਹ ਕਰੇਂਗੀ ਕਿ ਜ਼ਿਆਦਾ ਗੱਲਾਂ ਮਾਰੀਆਂ, ਥੋੜੀਆਂ ਮਾਰੀਆਂ ਗੱਲਾਂ ਤਾਂ ਕਈਆਂ ਮਰਜ਼ੀ ਮਾਰੀ ਤਾਂ ਮੁੱਕਦੀਆਂ ਨਹੀਂ ਹੈਗੀਆਂ।
ਹੋਰ ਮੈਨੂੰ ਤਾਂ ਤੇਰੇ ਬਾਈ ਦੀ ਵੀ ਫਿਕਰ ਆ, ਦੇਖ ਲਾ ਉਹ ਵਿਚਾਰਾ ਧਰਨੇ ਤੇ ਬੈਠਾ। ਇੱਕ ਦਿਨ ਮਾੜੀ ਜੀ ਗੱਲ ਹੋਈ ਤੀ ਜਿੱਦੇ ਮੈਂ ਕਿਹਾ, ਮੈਂ ਕਿਹਾ ਇਹਨੇ ਤਾਂ ਇਹੋ ਜਿਹਾ ਚੰਦ ਚਾੜਤਾ, ਵਿਆਹ ਕੇ ਲਿਆਇਆ, ਕਹਿੰਦਾ ਕੋਈ ਗੱਲ ਨੀ, ਇਹਨੇ ਤਾਂ ਜਿਹੜਾ ਹੁਣ ਕੰਮ ਕਰਨਾ ਤੀ ਕਰਤਾ।
ਹਾਂ ਹਾਂ,
ਕਹਿੰਦਾ
ਅੱਛਾ, ਉਹਨੇ ਵੀ ਨਹੀਂ ਦੇਖੀ ਬਹੂ।
ਸਾਨੂੰ ਤਾਂ ਪਤਾ ਹੀ ਨਹੀਂ ਤੀ।
ਕੀ ਬਹੂ ਕਹੀ ਜੀ ਸੱਚ ਐ ਤਾਂ ਦੱਸ ਸੋਹਣੀ ਆ।
ਹਮ, ਬਹੂ ਐ ਮਰਮੀਆਂ ਕਲੋ ਜੀ ਮੋਟੀ ਜੀ, ਮੂੰਹ ਨਹੀਂ ਸਰਨੀ।
ਹਾਂ
ਮੈਨੂੰ ਤਾਂ ਐਂ ਲੱਗਦੀ ਐ, ਹੁਣ ਤਾਂ ਚੱਲ ਕਹਿੰਦੇ ਨੇ ਵੀ ਵਿਆਹੀ ਹੋਈ ਐ, ਹੁਣ ਤਾਂ ਐਂ ਲੱਗਦਾ ਦੋ ਚਾਰ ਜਵਾਕ ਵੀ ਹੋਣੇ, ਇਹ ਨਾ ਹੋਵੇ ਕੱਲ ਨੂੰ ਲੈਣ ਜਵਾਕਾਂ ਦੀ ਉਰੇ ਆ ਜੇ।
ਹੋਰ ਕੀ। ਉਹ ਨਾ ਮੈਨੂੰ ਐਂ ਦੱਸ, ਹੋਰ ਕਿਹਦੇ ਕੁਮਾਰੀ ਕੁੜੀ ਆਈ ਹੈਗੀ ਹੈ?
ਨੀ ਕੁਮਾਰੀ ਤਾਂ ਕਾਹਨੂੰ ਕੌਣ ਦਿੰਦਾ ਇਹਨੂੰ, ਐਂ ਤੀ ਵੀ ਚੱਲ ਕੋਈ ਤਲਾਕ ਵਾਲੀ ਆ ਜਾਂਦੀ, ਕੋਈ ਛੱਡੀ ਕੱਢੀ ਵੱਢੀ ਆ ਜਾਂਦੀ।
ਉਹ ਤਾਂ ਤੈਨੂੰ ਪ੍ਰੀਤ ਸੁੱਖ ਹੋ ਜਾਊਗਾ ਜੇ ਕੁੜੀਆਂ ਕਤਰੀਆਂ ਹੋਈਆਂ ਮਟਿਆਰਾਂ ਨਾ, ਵਧੀਆ ਸੁੱਖ ਹੋ ਜਾਊਗਾ। ਚੱਲ ਕਾਹਨੂੰ ਮੁੱਜਾ ਤੇ ਗੱਲਾਂ ਮਾਰਦਾ, ਪੈ ਜਾ।
ਸੁੱਖ ਤਾਂ ਹੋ ਜਾਊਗਾ, ਇਹ ਵੀ ਕਿਸੇ ਲੈਣ ਤੇ ਲੱਗਣ ਤਾਂ ਹੀ ਐ, ਹੈਂ ਬਗਾਨੀਆਂ ਦਾ ਉਹੀ ਲੱਗਦਾ ਰੱਖਣੀਆਂ ਬਹੁਤ ਔਖੀਆਂ ਨੇ ਧੀਆਂ।
ਹੋਰ ਪੈ ਜਾ ਨੀ, ਪੈ ਜਾ ਭੈਣੇ, ਮੈਨੂੰ ਤਾਂ ਨੀਂਦ ਆਉਂਦੀ, ਮੈਂ ਤਾਂ ਸਨੇਹੀ ਸੌ ਜਾਂਦੀ ਆ। ਲੈ ਭੈਣੇ, ਹੁਣ ਮੈਨੂੰ ਜ਼ਿਆਦੇ ਬੁਲਾਈ ਜੇ ਨਾ ਚੰਗਾ।
ਚੱਲ ਭੈਣੇ ਸੌਣੀ ਇੱਥੇ ਤਾਂ ਸਾਡੇ ਤਾਂ ਉਹਦੇ ਕਹਿਣ ਵਾਂਗੂ ਭੈਣੇ ਮੂਤ ਪੀਣਿਆਂ ਦਾ ਅੱਧੀ ਰਾਤ ਤੱਕ ਜਗਰਾਤਾ ਹੁੰਦਾ, ਕਾਹਨੂੰ ਛੇੜੇ ਛੇੜਦੇ ਆ, ਸਾਰੀ ਰਾਤ ਨਹੀਂ ਟਿਕਦੇ ਹੈਗੇ।
ਹੋਰ ਲੈ ਦੇਖ ਲਾ, ਆ ਪਿਆ ਘੋੜੇ ਵੇਚ ਕੇ, ਬੜਾ ਪੰਗਾ ਛੜਿਆ ਮੇਰੇ ਤਾਂ ਜਾਨ ਨੂੰ। ਬੇ ਖੜਾ ਹੋ ਜਾ, ਬੈਠਾ ਹੋਏ ਚੱਲ ਘਰੇ ਚੱਲਾਂਗੇ। ਕਿਵੇਂ ਬੁੱਲ ਕੱਢਣ ਲੱਗ ਰਿਹਾ ਤੇਰਾ, ਮਰ ਜਾਣਾ ਮੇਰੇ ਕਣੀ।
ਤੂੰ ਨਾ ਟਿਕਣ ਦੀ ਮਾਂ ਦੀ ਧੀਏ, ਤੂੰ ਨਾ ਟਿਕਣ ਦੀ, ਤੇਰਾ ਬਾਈ ਜੇ ਬੇੜਾ ਤੜਕੀ ਨਿਰਨੇ ਕਾਲਜੇ ਮੈਥੋਂ ਤਰਸੀਛਾਂ ਲੈਣੀ ਐ, ਚੰਗੀ ਰਹੇਗੀ ਘਰੇ ਵਗ ਜਾ, ਪਤਾ ਵਧੀਆ ਰਹੇਗੀ, ਜਾ ਵਗ ਜਾ।
ਹੋਰ ਮੇਰਾ ਬੇੜਾ ਬਿਠਾ ਦੇ ਨਾ। ਤੂੰ ਉਰੀ ਰਹੇਗਾ ਹੈ?
ਹਾਂ ਮੈਂ ਤਾਂ ਇੱਥੇ ਹੀ ਰਹੂੰ।
ਉਰੇ ਕਾਹਤੋਂ ਰਹੇਗਾ? ਕੀ ਗੱਲ ਆ? ਤੂੰ ਗੋਦ ਪਵਾ ਰੱਖਿਆ ਇਹਨਾਂ ਨੇ, ਜਮੀ ਕਮਾਲ ਕਰਦਾ।
ਹਾਂ
ਘਰੇ ਚੱਲ ਸਿੱਧਾ ਹੋ ਕੇ।
ਨਾ ਮੈਂ ਟੋਨੂ ਨੂੰ ਫੋਨ ਕਰਦਾ ਵੀ ਮੇਰੀ ਬੈਟ ਕੱਟ ਕਰ ਦੇ, ਇਹਦੀ ਅੱਡ ਕਰ ਦੇ, ਮੈਂ ਫੇਰ ਜਾਊਂ, ਨਹੀਂ ਮੈਂ ਜਾਂਦਾ ਨੀ। ਨਾ ਹਾਂ ਮੈਂ ਤਾਂ ਬਾਈ ਮੁੜ ਕੇ ਬੇੜਾ ਭੈਣ ਦੇ ਖਸਮ ਦੀ ਇਹ ਤੋਪ ਜੀ, ਜਲੂਸ ਕਰਤਾ ਤਾਂ ਮੇਰਾ ਬਗਾਨੇ ਘਰ ਜਾ ਕੇ ਜਲੂਸ ਕਰਤਾ ਤੈਂ।
ਬੇ ਕੋਈ ਨਾ, ਦੂਜੀ ਬੈਠਕ ਚ ਪੈ ਜਾ ਕਰੀ ਚੱਲ ਤੇਰਾ। ਹਾਂ, ਪਹਿਲਾਂ ਤੇਰੇ ਝੰਡੇ ਝੂਲਦੇ ਨੇ, ਪਹਿਲਾਂ ਤੇਰੇ ਝੰਡੇ ਝੂਲਦੇ ਨੇ, ਦੇਖ ਤਾਂ ਸਹੀ।
ਹਾਂ ਹਾਂ ਆ ਵਗ ਜਾ, ਇੱਥੇ ਛਡਾਉਣੀ ਵੀ ਨਹੀਂ ਕਿਸੇ ਨੇ, ਰਾਤ ਆ ਬਚ ਗਈ, ਮੈਂ ਤੈਨੂੰ ਦੱਸਤੀ ਗੱਲ, ਮਾਰ ਮਾਰ ਜੁੱਤੀਆਂ ਧੂਆਂ ਕਰ ਦੂੰ ਕਿਤੇ ਫਿਰਦੀ ਹੋਵੇਂ।
ਮਰ ਜਾਣਾ। ਜਲੂਸ ਜਲੂਸ ਤਾਂ ਤੈਂ ਮੇਰਾ ਕੱਟ ਰੱਖਿਆ ਮਲੰਗ, ਮਲੰਗ ਤੈਂ ਮੇਰਾ ਜਲੂਸ ਕੱਟ ਰੱਖਿਆ।
ਹਾਂ ਹਾਂ ਤੈਨੂੰ ਕਿਹੜੇ ਭੈਣ ਦੇ ਖਸਮ ਨੇ ਪਾਈ ਤੀ ਛਾਈ ਚਿੱਠੀ ਵੀ ਇੱਥੇ ਆ ਇਹ ਬਾਈ ਜੇ ਬੇੜਾ, ਮੈਂ ਤਾਂ ਕਹਿੰਦਾ ਰਹੇ ਕੱਖ ਨਾ ਜਿਹਨੇ ਫਲਾਈਆਂ ਤੂੰ ਫੋਨ ਕਰਕੇ ਬੁਲਾਈਆਂ। ਹਾਂ ਹਾਂ ਚੱਕ ਚੱਕਾ ਜਾਵੇ ਤੁਖਮ, ਚੱਕਾ ਜਾਵੇ, ਚੱਕਾ ਜਾਵੇ ਤੁਖਮ, ਹਾਂ ਹਾਂ ਚੱਕਾ ਜਾਵੇ ਤੁਖਮ।
ਅੱਛਾ, ਬੇੜਾ ਦਾ ਸੋਡਾ ਵੇ ਜੇ ਕੰਜਰਾਂ ਦਾ ਜਿਹੜੇ ਦਾਰੂ ਪੀ। ਹਾਏ ਦੇਖ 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 ਕੰਜਰੀ ਤੀਵੀਂ ਵਾਂਗੂ ਕਿਵੇਂ ਹੱਥ ਦੇ ਮਾਰਦਾ, ਕੰਜਰੀ ਤੀਵੀਂ ਵਾਂਗੂ, ਦੇਖ ਤਾਂ ਸਹੀ ਕੰਜਰਾ।
ਹਾਂ
ਹਾਏ ਮਲੰਗ ਦੇਖ।
ਏ
ਹਾਂ ਵਧੀਆ, ਮੈਂ ਤਾਂ ਕਹਿੰਦੀ ਆ ਮਰ ਜਾਣੇ, ਆਏ ਨਹੀਂ ਹੱਥ ਮਾਰ ਕੇ ਦੂਰੋਂ ਆਏ ਕਰਕੇ ਹੱਥ ਫੇਰ ਮਾਰਿਆ ਕਰਦਾ, ਹੱਥ ਲਾਏ ਕਰਕੇ ਜ਼ੋਰ ਦੀ।
ਦੇਖਾਂ, ਹਾਂ ਦੇਖਾਂ ਹਾਂ ਮਾਰਾ
ਕਿਉਂ ਮੈਂ ਖਾ ਲੂੰਗੀ ਕੱਚੇ ਨੂੰ ਜੇ ਮੇਰੇ ਹੱਥ ਲਾਤਾ।
ਚਾਹ ਨਹੀਂ ਲਈ, ਪਾਣੀ ਨਹੀਂ, ਤੜਕੀ ਲਾ ਕੇ ਚੁਰਖੀ ਤੇ ਮਾਰਾ ਥਾਪੜਾ, ਮੰਜੇ ਕੋਲੇ ਮਾਰੂ ਤੇ ਚਾਹ ਲਿਆ ਦੇ ਪਰਾਂ, ਮੈਂ ਨਹੀਂ ਜਾਂਦਾ,
ਚਾਹ ਤਾਂ ਲਿਆ ਦੂੰਗੀ, ਚੱਲ ਚੱਲੀਏ, ਖੜਾ ਹੋ ਜਾ, ਨਾ ਨੂੰ ਲੈ ਚੱਲ।
ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ।
ਊਂ ਨਹੀਂ ਜਲੂਸ ਕੱਢਿਆ ਕਰਤੇ ਕਿਸੇ ਦੇ ਘਰੇ।
ਹਾਂ ਜਲੂਸ ਤਾਂ ਤੈਂ ਕੱਢਤਾ,
ਆ ਚੱਲੀ। ਆਹ ਕਿਆ ਮਰ ਜਾਣੇ,
ਕਿਉਂ ਲੀਲੇ?
ਬੁਰਾ ਹਾਲ ਹੀ ਹੈ।
ਕਿਆ ਲੀਲੇ, ਕਿਉਂ ਕੀ ਗੱਲ ਆ? ਇਹਦੇ ਨਿੱਕਾ ਨਿਆਣਾ ਹੋਣਾ ਆਤੀਗਾ ਵੀ ਤੂੰ ਪੁੱਛਦਾਗਾ ਆ ਕੇ ਵੀ ਠੀਕ ਠਾਕ ਆ ਕਿ ਨਾ ਹੈ, ਕਿਵੇਂ ਬੋਲਦਾਗਾ ਤੂੰ?
ਕਿਉਂ ਮਾਲ ਮਾਲ ਟਕਰਾ ਰਿਹਾ? ਪੁੱਛਣਾ ਨਹੀਂ ਹੁਣ ਵੱਡਾ ਬਈ ਮੇਰਾ ਇਹ
ਨਿਆਣੇ ਬੰਦਿਆਂ ਦੇ ਹੁੰਦੇ ਹੁੰਦੇ ਨੇ, ਨਿਆਣੇ ਕਿਤੇ ਬੰਦੇ ਦੇ ਹੁੰਦੇ ਨੇ ਨਿਆਣੇ।
ਉਹਰੇ ਮਰੀ ਜਾਂਦੀ ਆਪਣੇ ਜੁੱਧਰੀਆਂ।
ਪੁੱਛਦਾ ਤਾਂ ਇਹਨੂੰ ਆਈਆਂ ਜਿਵੇਂ ਜਾਪੇ ਇਹਨੂੰ ਪੁੱਛਿਆ ਕਰਦੇ, ਠੀਕ ਹੈ ਤੂੰ ਠੀਕ ਆ?
ਹਾਂ ਹਾਂ
ਲਾਪਸੀ ਕਰਕੇ ਲਿਆ ਦੇ ਇਹਨੂੰ।
ਪੁੱਛਣਾ ਨਹੀਂ ਮੇਰਾ ਗੁਨਾਹ ਆਤੀ ਇਹ।
ਹਾਂ, ਇਹਦੇ ਹੱਟ ਲੇਸੀ ਜਾਣਗੇ, ਲਾਪਸੀ ਲਿਆ ਦੇ ਕਰਕੇ।
ਲਿਆ ਹੁਣ ਲਾ
ਹਾਂ ਦੇਖ ਤਾਂ ਸਹੀ। ਹੁਣ ਕਿਹਨੂੰ ਫੋਨ ਲਾਉਣਾ?
ਲੀਲਿਆ ਲਾ ਟੈਲੀਫੋਨ ਜਾ ਕੱਢ ਲਾ ਦਾ ਠਾ।
ਹੁਣ ਕਿਹਨੂੰ ਲਾਉਣਾ?
ਹੈਲੋ ਪੁੱਤ ਟੋਨੀ,
ਲੈ
ਆ ਤੇਰੀ ਮਾਂ ਮਰ ਗਈ ਪੁੱਤ, ਰਾਤ ਬੱਸ ਪਲਟ ਗਈ, ਐਕਸੀਡੈਂਟ ਹੋ ਗਿਆ ਇਹਨਾਂ ਦਾ।
ਆਹ ਦੇਖ ਲੈ ਬੇ, ਮੈਂ ਜਿਉਂਦੀ ਆ ਪੁੱਤ, ਮਰ ਜਾਣਾ ਤਾਂ ਮੈਨੂੰ ਹੀ ਮਾਰਦਾਗਾ।
ਇਹ ਇੱਥੇ ਕਿਉਂ ਤੋਰੀ ਆ ਤੈਂ ਯਾਰ? ਇਹ ਇਹਨੂੰ ਲੈ ਜਾ, ਗੱਡੀ ਕਰਾ ਲਿਆ ਟਾਟਾ ਸੋਮੋ ਗੁਰਦੇਵ ਵਾਲੀ, ਇਹਨੂੰ ਲੈ ਜਾ ਇੱਥੋਂ ਬਾਈ। ਨਾ ਇਹਦਾ ਮੈਨੂੰ ਲੈ ਜਾਣ ਨੂੰ ਫਿਰਦੀ ਹੈ ਯਾਰ। ਦੱਸ, ਮੈਂ ਤਾਂ ਪੁੱਤ ਹੁਣ ਤੇਰੇ ਸਾਹਮਣੇ ਤ- ਤ- ਤਾਏ ਦਾ ਕਾਰਜ ਕਰਕੇ ਹਟਿਆ, ਸਾਰਾ ਨਿਬੇੜ ਕੇ ਕੰਮ ਫੇਰ ਆਊਂ ਮੈਂ ਤਾਂ।
ਲੋ ਕਾਰਜ ਕਰਕੇ ਹਟਿਆ ਦਿਓ ਤਾਂ ਸਹੀ ਹੈ, ਸੋਲਾਂ ਸਾਲ ਦਾ ਸੀਗਾ।
ਹੋਰ। ਹਾਂ, ਜਿੰਨਾ ਚਿਰ ਕੋਠੀ ਝਾੜ ਨਹੀਂ ਆਉਂਦਾ ਹੈ, ਮੈਂ ਹੀ ਨਹੀਂ ਆਉਂਦਾ। ਚੱਲ ਠੀਕ ਆ, ਚੰਗਾ।
ਕੱਟ ਵੀ।
ਠੀਕ ਆ। ਲੈ ਟੋਨੀ ਕਹਿੰਦਾ ਪਾਪਾ ਜਮਾ ਨਾ।
ਕੱਟ ਫੋਨ।
ਤੈਂ ਜਾਣਾ ਨਹੀਂ?
ਆਪਾਂ ਜਾਂਦੇ ਨਹੀਂ।
ਕਿਉਂ, ਕੀ ਗੱਲ ਹੈ, ਕੀ
ਜਾਣਾ ਜਾਣਾ ਨਹੀਂ।
ਹਾਂ,
ਕਰਵਾਵੇਂਗਾ? ਠੁੱਠੀਆਂ ਬਣਾਵੇਂਗਾ ਇਹ ਤੋਂ?
ਲੈ ਕਾਰਜ ਵਹਿਆ ਸਾਰੀ ਪਏ ਨੇ,
ਤੈਂ ਮੈਥੋਂ ਭੈਣ ਦੇ ਖਸਮ ਦੀ ਕੀ ਗਾਹ ਵੱਲ ਪਿਆਉਣਾ ਹੈ ਵੀ ਮੈਥੋਂ ਬਿਨਾਂ ਲਿਪਿਆ ਨਹੀਂ ਜਾਂਦਾ।
ਨਾ ਮੈਨੂੰ ਐ ਦੱਸ, ਕਾਰਜ ਵਿਹਾਰ ਨੂੰ ਕੀ- ਸਾਨੂੰ ਵਿਆਹ ਚ ਸੱਦਿਆ ਸੀ ਕਦੇ ਹੈ? ਚੌੜਾ ਹੋ ਕੇ ਕਹਤਾ ਕੀ ਕਾਰਜ ਵਿਹਾਰ ਆ ਤੇਰਾ?
ਸਾਰੇ ਕਾਰਜ ਵਹਿਆ ਨੇ।
ਤੇਰੀ ਕਰਤੂਤ ਮਾਰੇ ਨਹੀਂ ਬਾਈ ਤੈਨੂੰ ਸੱਦਿਆ ਤੇਰੀ।
ਇਹਦਾ ਜੱਟ ਮੰਗਣੀ
ਓਏ ਹੈਲੋ, ਤੇਰੀ ਕਰਤੂਤ ਕਰਕੇ ਨੀ ਤੈਨੂੰ ਸੱਦਿਆ। ਹਾਂ, ਤੂੰ ਤਾਂ ਕੀ ਪਤਾ ਉੱਥੇ ਜਾਗੋ ਦੀ ਘੱਗਰ ਚ ਵੜ ਕੇ ਬਹਿ ਜਾਂਦੀ ਵੀ ਜਾਗੋ ਮੈਂ ਚੱਕਣੀ, ਤੇਰਾ ਕੀ ਪਤਾ ਆਟੇ ਕਹਾੜੇ ਦਾ।
ਅੱਛਾ, ਥੋਰ ਇੰਨੀ ਇੰਨੀ ਬੌਲੀ ਨਹੀਂ
ਹਾਂ,
ਪਤਾ ਤਾਂ
ਤੀ ਨਾ ਤਾਂ ਵਿਆਹ ਚ ਕਾਤੋਂ ਨਹੀਂ ਬੁਲਾਇਆ ਪਹਿਲਾਂ ਮੈਨੂੰ ਐ ਦੱਸ।
ਇਹਨੇ ਤਾਂ ਹੀ ਨਹੀਂ ਬੁਲਾਇਆ ਮੇਰੀ, ਮੈਂ ਕਿਹਾ ਤੈਨੂੰ ਤਾਂ ਨਹੀਂ।
ਬੇ ਮੈਂ ਕਰ ਲੈਣ ਦੇ ਗੱਲ ਤੇਰੇ ਨਾਲ, ਦੱਸ ਵੀ ਤੂੰ ਦੱਸ।
ਉਹਦਾ ਤਾਂ ਨਹੀਂ ਬੁਲਾਏ ਸੀ ਵੀ ਜੱਟ ਮੰਗਣੀ ਪੱਟ ਵਿਆਹ ਹੋ ਗਿਆ ਸਾਡਾ।
ਹਾਂ
ਹਾਂ,
ਅੱਛਾ, ਮੈਂ ਪਾਣੀ ਮਾਰਦੀ ਤੀ ਆ ਕੇ।
ਹਾਂ ਹਾਂ, ਪਰ ਤੇਰਾ ਤਾਂ ਤੂੰ ਤਾਂ ਦੂਰ ਬੈਠੀ ਸੀ, ਘਰ ਦੇ ਹੀ ਭਾਨੀ ਮਾਰਨ ਵਾਲੇ ਬੈਠੇ ਨੇ ਵਿੱਚ ਨਾ।
ਤੇਰਾ ਕੀ ਪਤਾ ਹੈ? ਹਾਂ,
ਦੇ ਦੱਸੇ, ਹਜੇ ਤਾਂ ਐ ਕਹਿੰਦੇ ਨੇ ਕਾਰ ਬਿਹਾਰ ਜਦੋਂ ਸਿਰੇ ਨਾਲ ਵਿਆਹ ਕੇ ਲਿਆਇਆ ਮਲੰਗ।
ਲੈ ਦੱਸ ਮੈਨੂੰ ਦੱਸ, ਹਰੀਮਨ ਲਾਏ ਹੋਏ ਤੇ ਗੱਡੀ ਦੇ
ਚੱਲ ਵੇ ਖੜਾ
ਕੋਰਟ ਮੈਰਿਜ ਹੋਈ ਹੋਈ ਆ।
ਕਿਤੇ ਹੋਰ ਫਿਰਦੀ ਹੋਵੇਂ।
ਕਿੱਥੇ ਫਿਰਦੀਆਂ? ਲਿਖਤ ਪੜ੍ਹ ਤਾਂ ਛਾਰੀ ਪਈ ਆ ਇੱਥੇ ਪੜਾਈ ਆ ਦੇਖ।
ਕਹਿ ਜੋ ਅੱਖਾਂ ਨਹੀਂ ਆਵੇ।
ਆ ਦੇ ਆ ਦੇ
ਹਾਏ ਸੋਡਾ ਪੱਠਾ ਬਹਿ ਜੇ
ਹਾਂ ਦੇਖ,
ਆਈ ਨਹੀਂ ਇਹ ਕੱਚੀ ਗੱਲ ਆ।
ਸੋਡਾ
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਸੰਗਰੂਰ, ਠੀਕ ਆ, ਵਿਸ਼ਾ ਤੀਵੀਂ ਲੈਣ ਸੰਬੰਧੀ ਫਾਰਮ ਕਰਨ ਦੀ ਜਾਰੀ ਸੰਬੰਧੀ।
ਬੜਾ ਵੀ ਕੰਜ-
ਆ ਦੇਖ, ਆ ਪਿਆ ਸਾਰਾ ਕੁਛ।
ਇੱਕ ਮਰ ਜਾਣਾ ਦੋ ਅੱਖਰ ਕੀ ਪੜ ਗਿਆ, ਕਿਵੇਂ ਪੜ ਪੜ ਸੁਣਾਉਂਦਾ ਮੈਨੂੰ। ਭਾਈ ਮੇਰੀ ਗੱਲ ਸੁਣ, ਸਾਡੇ ਹੁਣ ਕੋਈ ਕਾਰ ਵਿਹਾਰ ਨਹੀਂ, ਹੁਣ ਸਾਨੂੰ ਆਪਦੇ ਘਰੇ ਜਾਣ ਦੇ, ਕੋਈ ਗੱਲ ਨਹੀਂ, ਫੇਰ ਆਵਾਂਗੇ ਵਿੱਚ ਦੀ, ਫੇਰ ਗੇੜਾ ਮਾਰ ਕੇ ਜਾਵਾਂਗੇ।
ਪੱਕੇ ਪੈਰੀ ਕੰਮ ਕਰੇ ਹੋਏ ਨੇ। ਖੜਾ ਉਹ ਦੋ ਦੀ ਕਾਤਕਾ ਕਾਤਕ ਤਾਂ ਦੋ ਤੀ ਖਰਚਾ।
ਆਏ ਕਿਵੇਂ ਬਾਤ ਨਹੀਂ, ਇਹ ਤਾਂ ਉਰੀ ਰਹੂ।
ਆ ਦੇਖ, ਆ ਤਾਂ ਹਾਲੇ ਦਾ ਕਾਤਕ ਆ ਗਿਆ।
ਇਹਦੇ ਸਾਈਨ ਵੀ ਹੋਏ ਨੇ, ਗਵਾਹ ਵੀ ਇਹ।
ਪਰਾਂ ਰੱਖ ਤੇ ਤਾਂ ਪਾੜ ਦੂ ਇਹੀ ਜੀ ਆ ਇਹ।
ਬੇ ਕਿਹਨੇ ਕਹਿਤਾ ਕੁਛ ਤੈਨੂੰ?
ਕਹਿਣਾ ਕਿਆ, ਮੰਤਰੀ ਮੀਤ ਹੇਰ ਆਪਣਾ ਗੁਰਮੀਤ ਮੀਤਾ ਕਹਿੰਦੇ ਨੇ ਹੁਣ ਤੈਨੂੰ ਪਿੰਡ ਚ।
ਅੱਛਾ ਅੱਛਾ, ਆ
ਆਹ ਦੇਖ, ਆਹ ਵੋਟਰ ਸੂਚੀ ਆ, ਦੇਖ ਲੈ ਪੰਜਾਬੀ ਚ।
ਮੈਂ
ਇਹ ਸਾਰਾ ਵੋਟ ਦਾ ਕੰਮ ਕਰਕੇ ਲਿਆਂਦਾ, ਵੋਟ ਦੇ ਘਰ ਵਾਲੀ ਇੱਥੇ ਬਣਵਾਤੀ, ਇਹ ਪਹੁੰਚ ਹੈ।
ਓਵੇ ਮੈਂ ਮਰ ਜਾ ਬੇ,
ਹਾਂ, ਵੋਟ ਮੇਰੀ ਵੀ ਇੱਥੇ ਬਣ ਗਈ, ਮੈਂ ਵੀ ਇੱਥੇ ਰਹੂੰ। ਤੂੰ ਜਿਹੜਾ ਹੋਰ ਖਸਮ ਕਰਨਾ ਕਰ ਲੈ।
ਮੈਂ ਨਹੀਂ ਕਰਦੀ ਹੋਰ ਖਸਮ, ਤੇਰੇ ਅੱਗ ਲੱਗ ਰਹੀ ਹੋਣੀ ਹੈ, ਹੋਰ ਹੋਣੀ ਕੋਈ ਉਹਦੀ ਭੈਣ ਇਹਦੇ ਵਾਲੀ ਦੀ, ਉਹਨੂੰ ਤੂੰ ਲਿਆਈ ਅਰੇ ਮਹੀ ਰਹਿ ਗਈ ਤੇਰਾ ਰਹਿਣਾ ਉਹਦੇ, ਇੱਕ ਮਿੰਟ ਨਹੀਂ ਤੇਰੇ, ਤੈਨੂੰ ਮੈਂ ਦੱਸਾਂ ਗੱਲ।
ਹਾਂ ਹਾਂ ਹਾਂ, ਲਿਆਵਾਂਗੇ ਫਿਰ। ਹਾਂ ਹਾਂ,
ਹਾਂ, ਮਹੀ ਰਹਿ ਗਈ ਤੇਰੇ।
ਇਹਦਾ ਲਵੇਟ ਰਸ ਆਇਆ ਤੂੰ,
ਹੋਰ ਤੂੰ ਰਹੇਗੀ। ਰਸਲ ਬੈਠੀ ਹੋਇਆ ਆਪ ਹੀ ਉਹ ਦੇ ਕਹਿੰਦਾ ਇਹ ਤਵੜੇ ਦਾ ਮੂੰਹ ਖੁੱਲਾ, ਕੁੱਤੀ ਨੂੰ ਆਪ ਸ਼ਰਮ ਚਾਹੀਦੀ ਆ।
ਇਹਦਾ
ਹਾਂ
ਹਾਏ ਦੇਖ ਲੈ ਕੁੱਤਾ ਬੰਦਾ ਕਿਵੇਂ
ਇਹਦਾ ਸਿੰਘਾਂ ਦੇ ਰਸਾ
ਹਾਂ,
ਬੋਲਦਾਗਾ।
ਕੇ ਇਹਨੂੰ ਤੋਰ।
ਹਾਂ, ਆ ਆਪਣੇ ਫਾਰਮ ਉੱਤੇ ਧਾ ਦੇ ਬਈ, ਇਹਦਾ ਪਾ ਦਾਂਗੇ
ਮੈਂ
ਇਹ ਇਹਦਾ ਕੀ ਪਤਾ ਪਾ
ਕਾਗਜ਼।
ਤੇਰਾ ਮਿੰਟ 'ਚ ਤਲਾਕ ਕਰਾ ਦੂੰਗੀ, ਜਾਣ ਦੇ ਤੂੰ, ਮੈਂ ਮਿੰਟ 'ਚ ਤਲਾਕ ਕਰਾ ਦੂੰਗੀ।
ਹੂੰ ਤਲਾਕ ਕਿਵੇਂ ਹੋਊ? ਕਾਗਜ਼ ਪੱਤਰ ਤਾਂ ਹੱਥ ਹੀ ਸਾਰਾ ਆ, ਫੇਰ ਪੜ ਕੇ ਦਿਖਾ ਦਿੰਦਾ।
ਆ ਦੇ ਆ ਦੇ, ਇਹ ਇੱਧਰ ਰੱਖ।
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਪੜਾਂ ਦੁਬਾਰੇ ਫੇਰ।
ਓਏ
ਹਾਂ
ਬੇ ਚੁੱਪ ਕਰ ਜਾ
ਇਹਨੂੰ ਕੀ ਪਤਾ ਯਾਰ, ਅਨਪੜ੍ਹ ਲੋਕ ਇਹਨੂੰ।
ਹਾਂ, ਆਧਾ ਕਰਾਟ ਲੱਗਿਆ ਹੋਇਆ ਜਾਗਰ ਦਾ, ਆਹ ਦੇਖ।
ਬੇ। ਧਰਤੇ ਬੇ ਉਹੀ ਸਾਰੇ ਕਾਗਜ਼ ਪੱਤਰ ਪੜਾਉਣ ਲੱਗ ਰਿਹਾ, ਮੈਨੂੰ ਪਤਾ ਤੁਹਾਡੀ ਕਰਤੂਤ ਦਾ।
ਹਾਂ ਹਾਂ, ਕਰਤੂਤ ਤਾਂ ਤੇਰੀ ਦਿਖਾਉਂ ਜਿੱਦੇ ਮੈਂ ਚੜਾਈ ਨਾ ਲੇਡੀ ਪੁਲਿਸ ਤੇਰੇ ਪੁੜੇ ਕਟਾਏ, ਤੂੰ ਫੇਰ ਦੇਖੀ।
ਕਿਉਂ ਮੈਂ ਕਤਲ ਕਰਤਾ ਕੋਈ?
ਹਾਂ, ਜਿੱਦਾਂ ਕੋਠੇ ਨਾ ਚਿੱਤੜ ਤੇਰੇ ਲੇਡੀ ਪੁਲਿਸ ਨੇ, ਤੂੰ ਫੇਰ ਦੇਖੀ।
ਬੋਲਦਾ ਤਾਂ ਦੇਖ ਲੈ ਕਿਵੇਂ ਹੈਗਾ। ਹਾਏ ਤੇਰਾ ਬੇੜਾ ਬਹਿ ਜੇ ਤੇਰਾ ਮਲੱਗ, ਮੇਰੀ ਗੱਲ ਸੁਣ ਲੈ, ਮੇਰੇ ਤਾਂ ਦੋ ਪਟੇ ਚੱਲ ਵੀ ਜਾਣਗੇ, ਤੇਰੇ ਵਾਲੇ ਪੁੜੇ ਨੇ ਨਹੀਂ ਚੱਲਣਾ ਇੱਕ ਪਟਾ ਵੀ।
ਲਿਆ ਫੜਾ ਦੇ ਉਰਾਂ। ਓਏ ਉੱਧਰ ਕਰੀ ਜਾਣਾ ਮੈਨੂੰ
ਕੋਈ ਨਾ ਕੋਈ ਨਾ, ਦੱਸੂ ਤੈਨੂੰ ਕੀ ਭਾਅ ਵਿਕਦੀ ਆ।
ਹਾਂ
ਇਹਨੂੰ ਐਂ ਕਰ ਬਾਈ, ਫਲਾਫ ਚ ਲਪੇਟ ਕੇ ਪਰਾਂ ਧਰ ਦੇ ਜਾਂ ਨਾ ਜਨਾ ਤੇਰੀ ਭਰਜਾਈ ਤੋਂ ਵੀ ਪਰਾਂ ਰੱਖੀ, ਉਹਦਾ ਵੀ ਨਹੀਂ ਪਤਾ।
ਨਾ, ਮਤਲਬ ਇਹ
ਕੋਈ ਨਾ ਕੋਈ
ਹਾਂ,
ਨਹੀਂ ਇਹਨਾਂ ਨਾਲ ਰੱਖਣਾ।
ਨਾ, ਚੁੱਲ੍ਹੇ 'ਚ ਫੂਕੂਗੀ ਮਰ ਜਾਣਿਆਂ ਦੇ
ਕੰਮ ਕਰ, ਬੜਾ ਵਗ ਜਾ।
ਆ ਵਗ ਜਾ, ਮਾਰ ਕੇ ਮੁੱਕੀ ਨਾ ਛਾਂ ਫੇਰ ਨੂੰ ਕਿਤੇ ਫਿਰਦੀ ਹੋਵੇਂ।
ਬੇੜਾ ਬੈਠੀ ਵਾਲੇ।
ਮੇਰਾ ਮੋਬਾਈਲ ਲੈ ਗਈ ਉਹ ਮੈਨੂੰ ਲੱਗਦਾ,
ਕਿੱਧਰੋਂ ਆ ਗਈ ਇਹ ਸੰਦ- ਸੰਗਲ ਤੜਾ ਕੇ ਯਾਰ?
ਮੇਰਾ ਮੋਬਾਈਲ ਲੈ ਗਈ ਭੈਣ ਦਾ ਖਸਮਾ।
ਗੌਰ ਕਰ ਲਾ ਕਿਤੇ ਕੈਂਟਰ ਹੈਗਾ।
ਹਾਂ ਤੇ ਆ ਤੇ ਹੈਗਾ ਹੈਗਾ। ਹੈਲੋ ਟੋਨੀ ਪੁੱਤ, ਮੈਂ ਉਹਦਾ ਗਲਤ ਨਾਲ ਗਲਤ ਲੱਗ ਗਿਆ ਸੀ, ਉਹਦਾ ਜਾਗਰ ਲਾਉਂਦਾ ਸੀ, ਲੜ ਪਿਆ ਪਿੰਡ ਚ ਕਿਸੇ ਨਾਲੇ, ਕੁੱਟਿਆ ਕੱਲ ਜਾਗਰ। ਹਾਂ ਹਾਂ, ਕੋਈ ਨਾ ਮੈਂ ਦੇਖਦਾ। ਹਾਂ ਹਾਂ ਨਾ, ਤੇਰੀ ਬੀਬੀ ਨੇ ਆ ਕੇ ਵਧੀਆ ਸਤਿਕਾਰ ਕਰਿਆ ਆਪਣਾ, ਇਹੀ ਜਿਹੀ ਗੱਲ ਨਹੀਂ। ਹਾਂ, ਹੋਰ ਇਹਦਾ ਮਿਲਣ ਆ ਗਈ, ਕਹਿੰਦੀ ਮੈਂ ਤਾਂ ਨੀਂਦ ਨਾ ਆਵੇ, ਲੈ ਦੇਖ ਲੈ ਇੱਥੇ ਆ ਕੇ ਮੇਰੀ ਨੀਂਦ ਹਰਾਮ ਕਰਤੀ, ਚਾਹ ਬੁਲਾ ਲੈ। ਆਵਾਂਗੇ ਪੁੱਤ ਆਵਾਂਗੇ, ਬਸ ਹੁਣ ਤੈਨੂੰ ਕਬੀਲਦਾਰੀ ਕੀ ਦੱਸੀਏ। ਹਾਂ ਹਾਂ, ਆਉਂਗਾ ਮੈਂ, ਠੀਕ ਆ ਠੀਕ ਆ। ਮੈਂ ਕਹਿੰਦਾ ਤੀ ਬਾਣੀਆਂ ਤਾਂ ਨਹੀਂ ਆਇਆ ਪੈਸਿਆਂ ਵਾਲਾ ਹੈਂ? ਪੰਦਰਾਂ ਸੌ ਰੁਪਈਆ ਦੇਣਾ ਤੇਰੀ ਤਾਈ ਨੂੰ, ਖੰਡ ਦੀ ਬੋਰੀ ਚਕਾਈ ਤੀ ਆਪਾਂ ਨੇ। ਬਸ ਠੀਕ ਆ, ਦੱਸੀ ਨਾ ਕਿਸੇ ਨੂੰ। ਹਾਂ ਠੀਕ ਹੈ, ਮੈਂ ਕੋਈ ਨਾ ਉਹਦੇ ਆਪ ਹੀ ਦੇ ਦੂੰ ਬਾਅਦ ਦੀ ਬਾਤ, ਤੇਰੀ ਮਾਂ ਨੂੰ ਭਿੜਕ ਨਾ ਲੱਗਣ ਦੀ ਪੁੱਤ ਬਣ ਕੇ। ਠੀਕ ਹੈ, ਕੱਟ ਦੇ ਕੱਟ ਦੇ ਕੱਟ ਦੇ, ਠੀਕ ਹੈ।